ਮਤਲਬ ਜੇ ਮਤਲਬ ਤੁਹਾਡੇ ਵਰਗੇ ਟੀਚਰ ਸਾਡੇ ਪੜ੍ਹਾਉਣ ਨਾ, ਸਾਡੇ ਸਾਰੇ ਜਵਾਕ ਪੜ੍ਹਿਆ ਕਰਨ ਜੀ। ਪਤਾ ਕੀ ਮਤਲਬ ਆਹੀ ਹੁੰਦਾ, ਮਤਲਬ ਪਤਾ ਜਿਵੇਂ ਸਾਡੇ ਵਾਲੇ ਜਿਹੜੇ ਮਾਸਟਰ ਨੇ, ਮਤਲਬ ਜਿਨ੍ਹਾਂ ਤੋਂ ਅਸੀਂ ਪੜ੍ਹੇ ਆ ਜੀ, ਉਹ ਬਿਨਾਂ ਗੱਲ ਤੁਹਾਡੇ ਥਾਪੜੀ ਲਈ ਜਾਂਦੇ ਸੀ ਜੀ। ਸੋ ਪੰਜਾਬ ਦੀ ਆਨ ਬਾਨ ਸ਼ਾਨ, ਨਾਮ ਕਿਸ ਬਾਈ ਦਾ ਪਹਿਲਾਂ ਮੈਨੂੰ ਸ਼ੁਰੂ ਤੋਂ ਦੱਸੋ ਵੀ ਕੁੜੀ ਦਾ ਪਹਿਲਾ ਜਨਮ ਕਦੋਂ ਹੋਇਆ ਜੀ?
ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਚ। ਫਿਰ ਤਾਂ ਕਹਾਣੀ ਪ੍ਰਮਾਣੀ ਹੈ। ਕਿਹੜਾ ਮੰਥ ਹੈ ਜੀ?
ਦਸੰਬਰ।
ਦਸੰਬਰ ਮੇਰਾ ਦੂਜਾ ਮਹੀਨਾ ਜੀ। ਉਵੇਂ ਨਹੀਂ, ਮਤਲਬ ਮੇਰਾ ਦੂਸਰੇ ਮੰਥ ਮੇਂ ਜਨਮ ਹੁਆ ਥਾ ਜੀ। ਠੀਕ ਹੈ ਜੀ, ਕਿਤੇ ਹੋਰ ਪਾਸੇ ਲੈ ਜਾਊਂਗਾ ਜੀ। ਕੀ
नशरा।
ਨਸ਼ਰਾ ਹੈ ਤੇਰਾ ਨਖਰਾ। ਇਹ ਸਾਡੇ ਕਹਿੰਦੇ ਹੁੰਦੇ ਜੀ ਤੁਹਾਡਾ ਨਾਮ ਨਸਰ ਹੈ ਜੀ। ਚੰਗਾ, ਆਹ ਕੀ ਸੀਗਾ ਜੀ?
अच्छे आनी चाहिए ना कैमरे में।
ਨਹੀਂ ਨਹੀਂ, ਜਿਹੜੀ ਜੂੰ ਆ ਰਹੀ ਹੈ ਉਹਦਾ ਕੀ ਹੱਲ ਹੈ ਜੀ? ਦੇਖ ਜੇ ਹੁਣ ਇਹਨੂੰ ਇਹਨੂੰ ਦੇਖ ਕੇ ਮੈਂ ਕਹਾਂ ਮਾੜਾ ਕੈਮਰਾ ਇੱਧਰ ਮਾਰ ਵੀ ਇਹ ਪੜ੍ਹਾਈ ਦਾ ਸਟ੍ਰੈਸ ਲੈਂਦਾ ਹੈ, ਤਾਂ ਕਿਤੇ ਨਾ ਕਿਤੇ ਸਟ੍ਰੈਸ ਦੀ ਵੱਡੇ ਲੈਵਲ ਤੇ ਬੇਇੱਜ਼ਤੀ ਹੈ। ਤੇ ਯੂਵੀ ਬਾਈ, ਕੋਈ ਇਦਾਂ ਦਾ ਕਿੱਸਾ ਸ਼ੇਅਰ ਕਰ ਜਿਹਨੂੰ ਕਰਕੇ ਤੈਨੂੰ ਖੁਸ਼ੀ ਮਿਲਦੀ ਹੈ।
ਤੁਸੀਂ ਤਾਂ ਕਿਹਾ ਜੀ।
ਮਤਲਬ ਲਿਮਟ ਵਾਲਾ ਹੋਵੇ ਕਿੱਸਾ, ਕਿਉਂਕਿ ਐ ਨਹੀਂ ਪਤਾ ਨਾ ਤੂੰ ਖੁਸ਼ੀ 'ਚ ਕੀ ਜ਼ਾਹਿਰ ਕਰਦੇ, ਫਿਰ ਮੈਂ ਸੋਚਾਂ ਵੀ ਕਿੱਥੋਂ ਚ ਗੱਟਾਂ।
ਬਾ ਗੇੜੀ।
ਮ- ਕਦੇ ਕੁੜੀਆਂ ਵੀ ਦੇਖੇ ਵੀ ਕੁੜੀਆਂ ਵੀ ਐਂ ਗੇੜੀਆਂ ਮਾਰਦੇ, ਮਤਲਬ ਜਿਵੇਂ ਤੁਸੀਂ ਗੇੜੀਆਂ ਮਾਰਦੇ ਐਵੇਂ?
ਨਾ ਜੀ,
ਓਏ ਫੈਮਿਲੀ ਸ਼ੋਅ ਮੇਰੇ ਵੀ ਜਜ਼ਬਾਤਾਂ ਤੇ ਕੰਟਰੋਲ ਆ। ਸਭ ਤੋਂ ਵੱਧ ਪਿਆਰ ਤੁਹਾਡਾ ਕਿਹਦੇ ਨਾਲ ਹੈ ਜੀ ਘਰ ਦੇ ਵਿੱਚ?
बहन, बहन के साथ है।
ਮਾਂ ਪਿਓ? ਆ ਡਾਂਗ ਫੜੀ ਮੜੀ ਇੱਕ ਵੀ ਡਾਂਗ ਫੜਾ। ਜਿਨ੍ਹਾਂ ਨੇ ਪਾ ਲਿਆ ਉਹਨਾਂ ਦੀ ਗੱਲ ਹੀ ਨਹੀਂ ਕੀਤੀ ਪਹਿਲਾਂ। ਨਮਸਤੇ ਸਭੀ ਭਾਈ ਬਹਿਨੋਂ ਕੋ ਜੀ, ਸਤਿ ਸ੍ਰੀ ਅਕਾਲ, ਆਦਾਬ।
ਸਤਿ ਸ਼੍ਰੀ ਅਕਾਲ।
ਸੋ ਮਿੱਤਰੋ, ਇਹ ਐਵੇਂ ਬੋਲਣ ਦਾ ਮਕਸਦ ਤਾਂ ਸੀ ਕਿਉਂਕਿ ਮੈਂ ਇਸ ਟਾਈਮ ਕਿੱਥੇ ਖੜ੍ਹਿਆ ਜੀ? ਸੋ ਚੰਡੀਗੜ੍ਹ ਵਿੱਚ ਪਹੁੰਚੇ ਹਾਂ ਜੀ। ਤੁਹਾਨੂੰ ਤਾਂ ਅੱਧੇ ਜਵਾਕ ਖੜੇ ਭਾਈ ਅ, ਕੀ ਬੋਲਦੇ ਆ ਜੀ?
ਹਿੰਦੀ।
ਅੱਧੇ ਜਵਾਕ ਹਿੰਦੀ ਬੋਲਦੇ, ਅੱਧੇ ਜਵਾਕ ਪੰਜਾਬੀ ਬੋਲਦੇ। ਮੈਂ ਚਲੋ ਆਪਾਂ ਸਾਰਿਆਂ ਦਾ ਸਤਿਕਾਰ ਕਰੀਏ ਜੀ ਤੇ ਸ਼ੋਅ ਦੀ ਸ਼ੁਰੂਆਤ ਕਰਦੇ ਹਾਂ। ਤੇ Student Mehkma channel ਦੇਖ ਰਹੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਭਾਈ। ਤੇ ਕਾਫੀ ਸਮੇਂ ਬਾਅਦ ਸ਼ੋਅ ਲਾ ਰਹੇ ਹਾਂ, ਉਹਦੇ ਲਈ ਭਾਈ ਮਾਫੀ ਚਾਹੁੰਦੇ ਹਾਂ, ਕਿਤੇ ਨਾ ਕਿਤੇ ਮਜਬੂਰੀਆਂ ਥੋੜ੍ਹੀਆਂ ਬੰਦੇ ਨੂੰ ਉਲਝਾ ਦਿੰਦੀਆਂ ਨੇ। ਸੋ ਬਹੁਤਾ ਸਮਾਂ ਨਾ ਲਾਈਏ, ਸਿੱਧਾ ਹਾਸੇ ਖੇਡੇ ਤੇ ਆਈਏ। ਸ਼ੋਅ ਦੀ ਸ਼ੁਰੂਆਤ ਕਰ ਦਈਏ ਜੀ। ਕਿਆ ਬਾਤ ਹੈ ਜੀ। ਸ਼ੋਅ ਦੀ ਸ਼ੁਰੂਆਤ ਕਰਦੇ ਹਾਂ, ਬੱਚਿਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਸੋ ਇਸ ਟਾਈਮ ਮੈਂ ਕਿੰਨਾ ਕੋਲੇ ਆ ਜੀ? ਟਾਣਾ ਨਾ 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 ਨਾ। ਇਹ ਤਾਂ ਵੌਇਸ ਮੈਂ ਵੈਸੇ ਦੇ ਦੇਣਾ ਹੁੰਦਾ ਜੀ। ਸੋ ਜ਼ੋਰਦਾਰ ਤਾੜੀਆਂ ਕੁੜੀ ਲਈ ਲਾ ਦਿਓ ਤੇ ਕੁੜੀ ਭਾਈ ਖੜੀ ਹੋ ਜੇ।
ਪਹਿਲਾਂ ਐਕਸ਼ਨ ਦੁਬਾਰਾ ਮਾਰੋ ਜੀ, ਸ਼ੋਅ ਤਾਂ ਫੇਰ ਵੀ ਚੱਲ ਪਊਗਾ ਜੀ। ਹਿੰਦੀ ਜਾਂ ਪੰਜਾਬੀ ਦੀ?
हिंदी।
ਹਿੰਦੀ ਦੀ ਕੋਈ ਚੱਕਰ ਨਹੀਂ, ਹਮ ਵੀ ਚੱਬ ਕੱਢ ਦੇਤੇ हैं ਜੀ।
हाँ जी।
ਨਾਮ ਕੀ ਹੈ ਤੁਹਾਡਾ ਜੀ?
रूही।
ਰੂਹੀ। ਰੂਹੀ ਜੀ ਕਹਾਂ ਸੇ?
चंडीगढ़।
ਲੋਕਲ ਹੀ ਹੋ ਇੱਥੋਂ ਦੇ ਜੀ, ਠੀਕ ਹੈ। ਚੰਡੀਗੜ੍ਹ ਦੀ ਲਾਈਫ ਕਿੱਦਾਂ ਦੀ ਹੈ ਜੀ? ਮੰਨ ਕੇ ਚਲੋ ਜੇ ਚੰਡੀਗੜ੍ਹ ਮਤਲਬ ਬੰਦੇ ਨੇ ਰਹਿਣਾ ਤਾਂ ਤੁਹਾਡੇ ਹਿਸਾਬ ਨਾਲ ਮਤਲਬ ਮੰਥਲੀ ਬੰਦੇ ਕੋਲ ਕਿੰਨਾ ਕੁ ਰੁਪਈਆ ਹੋਣਾ ਚਾਹੀਦਾ ਜੀ?
कोई फिक्स नहीं होता, बजट जैसा है वैसे रह सकते हैं।
ਮਤਲਬ
मिड मिडिल क्लास भी रहते हैं, हाई क्लास भी रहते हैं।
ਐਵਰੇਜ ਕੀ ਚਾਹੀਦੀ ਜੀ? ਮੰਨ ਕੇ ਚਲੋ ਜੇ ਮੰਨ ਲਓ ਬੰਦੇ ਨੇ ਆ ਕੇ ਇੱਥੇ ਰਹਿਣਾ ਜੀ, ਵੀ ਭਾਈ ਮੰਥਲੀ ਇੰਨਾ ਕੁ ਤਾਂ ਖਰਚਾ ਆਈ ਜਾਂਦਾ ਜੀ, ਚਾਹ ਗੁੜ ਦਾ ਲਾ ਲਓ ਜੀ,
तीस चालीस पचास तक आ जाता है।
ਆ ਜਾਂਦਾ ਜੀ।
हाँ जी।
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ ਚਲੋ ਠੀਕ ਹੈ, ਵੱਡੇ ਸ਼ਹਿਰ ਆ, ਫਰਕ ਪਈ ਜਾਂਦਾ ਜੀ। ਤੁਸੀਂ ਚੰਡੀਗੜ੍ਹ 'ਚ ਕੀ ਕਰਦੇ ਹੋ ਜੀ?
मैं स्टूडेंट हूँ तो यहाँ पे ओरेन में ही हूँ।
ਇਹ ਓਰੇਨ ਵੇਲੇ ਗੈਪ ਜਿਹਾ ਕਾਹਤੋਂ ਦੇਦਾ ਸੀਗਾ ਜੀ?
उससे पहले ग्रेजुएशन की थी।
ਅੱਛਾ, ਪਹਿਲਾਂ ਸਾਰਾ ਦੱਸੋ ਨਾ ਵੀ ਮਤਲਬ ਪ੍ਰੋਪਰ ਆਪਾਂ ਸਾਰੀ ਲਿਖਤ ਪੜਤ ਕਰਨੀ ਹੈ ਜੀ ਅੱਜ ਪੂਰੀ, ਠੀਕ ਹੈ।
ग्रेजुएट
ਮੈਨੂੰ ਸ਼ੁਰੂ ਤੋਂ ਦੱਸੋ ਵੀ ਕੁੜੀ ਦਾ ਪਹਿਲਾਂ ਜਨਮ ਕਦੋਂ ਹੋਇਆ ਜੀ?
दो हज़ार दो।
ਦੋ ਹਜ਼ਾਰ ਦੋ ਚ। ਫਿਰ ਤਾਂ ਕਹਾਣੀ ਪ੍ਰਮਾਣੀ ਹੈ। ਕਿਹੜਾ ਮੰਥ ਹੈ ਜੀ?
दिसंबर।
ਦਸੰਬਰ, ਮੇਰਾ ਦੂਜਾ ਮਹੀਨਾ ਜੀ। ਉਵੇਂ ਨਹੀਂ,
हाँ जी।
ਮਤਲਬ ਮੇਰਾ ਦੂਸਰੇ ਮੰਥ ਮੇਂ ਜਨਮ ਹੁਆ ਥਾ ਜੀ।
हाँ जी।
ਠੀਕ ਹੈ ਜੀ, ਕਿਤੇ ਹੋਰ ਪਾਸੇ ਲੈ ਜਾਊ ਗੱਲ ਜੀ। ਠੀਕ ਹੈ ਜੀ, ਠੀਕ ਹੈ। ਤੇ ਦੋ ਹਜ਼ਾਰ ਦੋ ਤੁਹਾਡਾ ਜਨਮ ਹੋਇਆ ਜੀ, ਹੁਣ ਤੱਕ ਕੀ ਖੱਟੇ ਜੀ ਤੇਈ ਸਾਲਾਂ ਦੇ ਵਿੱਚ ਤੁਸੀਂ?
पहले स्कूलिंग कंप्लीट की थी, फिर कॉलेज, फिर अब यहाँ पे।
ਹੁਣ ਇੱਥੇ ਹੋ ਜੀ। ਕਿਹੜੀ ਲਾਈਫ ਵਧੀਆ ਲੱਗਦੀ ਸੀ ਵੀ ਸਕੂਲ ਵਾਲੀ ਜਾਂ ਕਾਲਜ ਵਾਲੀ ਤੇ ਜਾਂ ਫਿਰ ਇੱਥੇ ਵਾਲੀ ਜੀ?
स्कूल वाली।
ਸਕੂਲ ਵਾਲੀ ਕਿਉਂ ਚੰਗੀ ਲੱਗਦੀ? ਮਤਲਬ ਕੋਈ ਤਾਂ ਰੀਜ਼ਨ ਹੁੰਦਾ ਦੇਖੋ ਜੀ ਨਾ।
एक प्रॉपर शेड्यूल होता था कॉलेज लाइफ में। हम बस कहते हैं कि कॉलेज लाइफ में मज़े होते, बस ऐसा कुछ था नहीं।
ਮਤਲਬ ਜਿਹੜੀ ਜ਼ਿਆਦਾਤਰ ਸਕੂਲ ਲਾਈਫ 'ਚ ਤੁਹਾਨੂੰ ਮਜ਼ੇ ਥੇ ਜੀ।
हाँ जी।
ਹਾਂ, ਇੱਕ ਗਾਣਾ ਹੀ ਬਣਾਇਆ ਨਾ, ਮਜ਼ੇ ਮਜ਼ੇ ਮਜ਼ੇ, ਸੁਣਿਆ ਜੀ ਕੁਛ ਏਦਾਂ ਦਾ ਬਣਿਆ ਹੋਇਆ ਜੀ?
जी।
ਚਲੋ ਠੀਕ ਹੈ ਜੀ, ਵਧੀਆ ਲਾਈਫ ਹੈ ਜੀ, ਖੁਸ਼ ਹੋ ਆਪਣੀ ਲਾਈਫ ਦੇ ਵਿੱਚ?
हाँ जी। हाँ जी।
ਡ੍ਰੀਮ ਕੀ ਰੱਖਿਆ ਵੀ ਕੁੜੀ ਬਣਨਾ ਕੀ ਚਾਹੁੰਦੀ ਹੈ ਲਾਈਫ ਦੇ ਵਿੱਚ?
अपना सैलून खोलना है।
ਸਲੂਨ।
हाँ जी।
ਤੁਸੀਂ ਕੀ ਬੋਲਿਆ ਸੀਗੇ ਜੀ?
सैलून।
ਸੈਲੂਨ। ਪਤਾ ਤੁਹਾਡੇ ਮੂੰਹ ਜੱਚਦਾ ਜੀ, ਮੇਰੇ ਮੂੰਹ ਜਾ ਮੈਂ ਮੈਂ ਵੀ ਕਹਿ ਕੇ ਸੈਲੂਨ ਥੋੜਾ ਜਿਹਾ ਔੜ ਜਿਹਾ ਲੱਗਦਾ ਜੀ। ਚਲੋ ਕੋਈ ਚੱਕਰ ਨਹੀਂ। ਹੋਰ ਘਰ ਪਰਿਵਾਰ ਸਭ ਚੜ੍ਹਦੀ ਕਲਾ 'ਚ ਜੀ?
हाँ जी।
ਪਰਿਵਾਰ 'ਚ ਕਿੰਨੇ ਜਾਣੇ ਹੋ ਜੀ?
चार।
ਚਾਰ। ਸਟੈਪ ਬਾय ਸਟੈਪ ਦੱਸੋ ਜੀ।
मतलब पापा, मम्मा, मेरा छोटा भाई।
ਨਹੀਂ ਨਹੀਂ ਨਹੀਂ, ਸਟੈਪ ਬਾय ਮਤਲਬ ਪ੍ਰੋਪਰ ਸਟੈਪ ਬਾय ਸਟੈਪ ਜੀ। ਪਹਿਲਾ ਕੌਣ ਹੈ ਜੀ?
पापा, मम्मा, मैं, भाई।
ਦੁੱਗ ਤੇ ਜੀ, ਤਿੱਗ ਤੇ, ਚੌਥ ਤੇ। ਅੱਛਾ, ਚੌਥੇ ਭਾਈ ਹੈ ਤੁਹਾਡਾ।
हाँ जी।
ਭਰਾ ਨਾਲ ਲੜਾਈ ਲੜੀ ਹੁੰਦੀ ਹੈ ਜੀ?
हाँ जी, रोज।
ਬੇਸ਼ਰਮੀ ਹੋ, ਲੜੀ ਜਾਂਦੇ ਹੋ ਜੀ? ਮਤਲਬ ਲੜਾਈ ਦਾ ਰੀਜ਼ਨ ਕੀ ਹੈ ਜੀ? ਮਤਲਬ ਦੇਖੋ ਐ ਤਾਂ ਨਹੀਂ ਕਿ ਵੀ ਹਾਂ ਉਹ ਬੈਠਾ ਥਾਪੜਾ ਮਾਰਿਆ ਉਹੀ ਲੜਾਈ ਹੋ ਗਈ ਜੀ, ਕੋਈ ਤਾਂ ਦੇਖੋ ਰੀਜ਼ਨ ਬਣਦਾ ਨਾ ਜੀ।
रीज़न भाई बहनों की लड़ाई में रीज़न तो नहीं होता, बस एक दूसरे को छेड़ ही जाते हैं, टाइम पास होता है उससे।
ਮਤਲਬ ਵਿਹਲੇ ਹੋ, ਟਾਈਮ ਨਹੀਂ ਟੱਪਦਾ ਵੀ ਉਹਦਾ ਉਹਦੇ ਥਾਪੜਾ ਮਾਰਿਆ ਵੀ ਚੱਲ ਕੋਈ ਗੱਲ ਨਹੀਂ, ਫਿਰ ਉਹ ਮੇਰੇ ਮਾਰੂਗਾ ਨਹੀਂ, ਚੱਲ ਕੋਈ ਨਹੀਂ, ਪੰਦਰਾਂ ਵੀਹ ਮਿੰਟ ਆ ਕੇ ਵਿੱਚ ਛੁਡਾਉਣ ਕੌਣ ਆਉਂਦਾ ਲੜਾਈ ਤੁਹਾਡੀ ਫਿਰ ਜੀ?
हाँ जी। कोई भी नहीं। मम्मी कहती लड़ते हो लड़ी जाओ, मेरा कोई नहीं बीच में।
ਫਿਰ ਕਦੇ ਐਂ ਹੋਇਆ ਮਨ ਦੇ ਵਿੱਚ ਵੀ ਯਾਰ ਛੋਟਾ ਭਾਈ ਹੈ ਮੈਂ?
नहीं।
ਮਤਲਬ ਤਰਸ ਭਾਵਨਾ ਜਮਾ ਹੀ ਨਹੀਂ ਹੈਗੀ। ਹੇ ਪਾਪਣੇ ਕਿੱਥੇ ਦੇਂਗੀ ਲੇਖਾ, ਮਜ਼ਾਕ ਕਰਦੇ ਜੀ। ਤੇ ਐਂ ਨਹੀਂ ਹੁੰਦਾ ਵੀ ਯਾਰ ਛੋਟੇ ਭਾਈ ਨੂੰ ਮੈਂ ਕੁੱਟ ਰਹੀ ਹਾਂ ਜੀ, ਵੱਡੀਆਂ ਮੈਂ ਚੰਗਾ ਨਹੀਂ ਲੱਗਦਾ ਜੀ।
कभी आ जाती, कभी फीलिंग नहीं आती कभी।
ਮਤਲਬ ਕਿਸ ਲੈਵਲ ਤੱਕ ਦੀ ਲੜਾਈ ਹੋਈ ਹੈ ਜਦੋਂ ਲੜਦੇ ਹੋ ਜੀ, ਮੰਨ ਕੇ ਚਲੋ?
भाई बहनों की लड़ाई होती है, मार देते हैं एक दूसरे को थप्पड़ वगैरह।
ਹਾਂ ਉਹੀ ਪੁੱਛਦਾ ਨਾ, ਮਤਲਬ ਐਂ ਤਾਂ ਨਹੀਂ ਹੈਗਾ ਵੀ ਉਧਰੋਂ ਉਹ ਚੱਪਲ ਚੱਕੀ ਬੈਠਿਆ ਵੀ ਅੱਧਾ ਗਰਦ ਕੱਢਣੀ ਇਹਦੀ।
हाँ, थप नहीं नहीं, ज़्यादा नहीं।
ਗਰਦ ਬੜਾ ਸਮਝਦੇ ਹੋ ਜੀ?
नहीं नहीं, मतलब
ਗਰਦ ਗਰਦ ਕੱਢਣੀ ਮਤਲਬ ਇਹ ਹੁੰਦਾ ਵੀ ਜਦੋਂ ਮਾਮਲਾ ਜ਼ਿਆਦਾ ਭਖ ਜਾਂਦਾ ਹੈ ਜੀ, ਫਿਰ ਗਰਦ ਨਿਕਲਦੀ ਹੈ ਜੀ। ਉਹ ਗਰਦ ਮਤਲਬ ਬਸ ਇਹੀ ਹੋ ਗਿਆ ਵੀ ਮਤਲਬ ਜਦੋਂ ਜ਼ਿਆਦਾ ਵੱਡੇ ਲੈਵਲ ਦੀ ਲੜਾਈ ਹੁੰਦੀ ਹੈ ਜੀ। ਮਤਲਬ ਉਦਾਂ ਦੀ ਤਾਂ ਨਹੀਂ ਹੁੰਦੀ ਜੀ, ਮਤਲਬ ਹਾਸੇ ਖੇਡਲੇ ਵੀ ਚਲੋ ਕੋਈ ਨਾ।
नहीं नहीं,
ਕਦੇ ਜਦੋਂ ਰੋਂਦਾ ਤੁਹਾਨੂੰ ਤਰਸ ਆਉਂਦਾ ਜੀ? ਫਿਰ ਤਾਂ ਆਉਂਦਾ ਹੋਣਾ।
थोड़ा बहुत तरस तो आ ही जाता है, भाई है।
ਹਾਂ ਸਹੀ ਗੱਲ ਹੈ, ਚਲੋ
रोता है तो अब आता है, वरना नहीं।
ਹਾਂ ਨਹੀਂ ਨਹੀਂ ਚਲੋ ਚੰਗੀ ਗੱਲ ਹੈ ਜੀ। ਅਸੀਂ ਤਾਂ ਇਹੀ ਦੁਆ ਕਰਦੇ ਤੁਸੀਂ ਇਦਾਂ ਹੀ ਲੜਦੇ ਰਹੋ ਜੀ, ਠੀਕ ਹੈ ਜੀ। ਐਂ ਹਾਸਾ ਖੇਡਾ ਚੱਲਦਾ ਰਹੇ ਤੇ ਪਰਮਾਤਮਾ ਤੁਹਾਡਾ ਡ੍ਰੀਮ ਹੈ ਜਿਹੜਾ ਉਹ ਜ਼ਰੂਰ ਪੂਰਾ ਕਰੇ। ਤੇ ਜਦੋਂ ਆਪਾਂ ਦੁਬਾਰਾ ਮਿਲੀਏ ਤਾਂ ਕੁੜੀ ਦਾ ਉਹ ਕੀ ਬਣਿਆ ਹੋਵੇ?
चलो।
ਸੈਲੂਨ। ਤੇ ਫਿਰ ਮੈਨੂੰ ਸੈਲੂਨ ਤੇ ਬੁਲਾਓਗੇ ਜੀ?
हाँ जी।
ਠੀਕ ਹੈ ਜੀ। ਕਈ ਵਾਰੀ ਪਤਾ ਕੀ ਚੱਕਰ, ਮੈਂ ਜਿਵੇਂ ਸਾਡੇ ਨਾ ਮਤਲਬ ਮੇਰੇ ਸਰਕਲ ਦੇ ਬੰਦੇ ਆ ਕੁਛ ਕੁ ਇੱਦਾਂ ਦੇ ਹੁੰਦੇ, ਮਤਲਬ ਜਿਹੜੇ ਜ਼ਿਆਦਾ ਕਾਲੇ ਹੁੰਦੇ ਆ ਜੀ, ਜ਼ਿਆਦਾ। ਜਿਵੇਂ ਮੇਰਾ ਮਿੱਤਰ ਹੈ ਭੋਲਾ ਜੀ, ਭੋਲਾ ਬਾਹਲਾ ਕਾਲਾ ਜੀ, ਤਾਂ ਭੋਲੇ ਦਾ ਕੋਈ ਹੱਲ ਹੋ ਸਕਦਾ? ਭੋਲੇ ਦਾ ਇਸ ਕਰਕੇ ਵਿਆਹ ਨਹੀਂ ਹੋਇਆ ਵੀ ਭੋਲਾ ਕੀ ਹੈ ਜ਼ਿਆਦਾ, ਤੇ ਹੁਣ ਹੱਲ ਕੀ ਹੈ ਜੀ ਭੋਲੇ ਦਾ?
स्किन की क्या अभी मैंने स्किन में है वो तो फेशियल्स, मास्क।
ਮਤਲਬ ਕੋਈ ਹੈ ਇਦਾਂ ਦੀ ਕਰੀਮ ਜਿਹੜੀ ਉਹਨੂੰ ਚਿੱਟਾ ਕਰ ਦੇ ਜੀ?
ऐसा कुछ नहीं है कि बिल्कुल ही गोरा कर देंगे, उनका कॉम्प्लेक्शन हल्का फुल्का हम कर सकते हैं ठीक।
ਮਤਲਬ ਮਾੜਾ ਮੋਟਾ ਫਰਕ ਪੈ ਸਕਦਾ ਨਾ ਜੀ, ਐ ਵੀ ਦੇਖਣ ਚੱਲਾ ਕਹਿ ਸਕਦੇ ਭੋਲਾ ਵੀ ਠੀਕ ਬੰਦਿਆਂ ਚ ਆਉਂਦਾ ਜੀ।
हाँ जी।
ਪਰ
पर कॉम्प्लेक्शन में ऐसा नहीं होना चाहिए कि कॉम्प्लेक्शन की वजह से शादी नहीं हो रही, कुछ हो नहीं रहा, ऐसा नहीं होना चाहिए वैसे।
ਹੂੰ ਜਿਵੇਂ ਤੁਸੀਂ ਤਵਾ ਦੇਖਿਆ ਤਵਾ ਜੀ, ਬਸ ਤਵੇ ਵਰਗਾ ਹੀ ਹੈ ਕੰਮ ਜੀ।
हाँ जी।
ਜੇ ਕੋਈ ਹੱਲ ਹੋਇਆ ਤਾਂ ਜ਼ਰੂਰ ਆ ਨਾ ਤੁਸੀਂ ਮੇਰੇ ਨਾਲ ਕੰਟੈਕਟ ਕਰਿਓ ਜੀ, ਮੈਂ ਭੋਲੇ ਨੂੰ ਤੁਹਾਡੇ ਨਾਲ ਮਿਲਾ ਦੂੰਗਾ। ਜੇ ਤੁਸੀਂ ਪਿੰਡ ਆਓਗੇ ਤਾਂ ਦੱਸ ਦਿਓ ਜੀ, ਨਾਲੇ ਆਪਾਂ ਚਾਹ ਪਾਣੀ ਬਣਾ ਕੇ ਰੱਖਾਂਗੇ ਜੀ, ਠੀਕ ਹੈ।
उनका लाइफस्टाइल ऐसा होगा ना कि उन सनबर्न हो गया होगा उनको, लाइफस्टाइल पे डिपेंड करता है कॉम्प्लेक्शन का भी कई बार।
ਵੀ ਲਾਈਫ ਸਟਾਈਲ ਤਾਂ ਚੰਗਾ ਹੈ ਜੀ, ਵਿਹਲਾ ਹੈ ਸਾਰਾ ਤਾਂ ਮੇਰੇ ਤੋਂ ਪੁੱਛੋ। ਸਵੇਰੇ ਉੱਠਦਾ, ਖਾਂਦਾ ਪੀਂਦਾ, ਫੇਰ ਸੌ ਜਾਂਦਾ ਜੀ, ਪਰ ਚਿੱਟਾ ਨਹੀਂ ਹੁੰਦਾ। ਜਿਹੜਾ ਆਪਦੇ ਆਪ ਨੂੰ ਮਤਲਬ ਇੰਨਾ ਧਿਆਨ ਰੱਖਦਾ, ਜੇ ਮਤਲਬ ਜ਼ਿਆਦਾ ਕੰਮ ਕਿਉਂ ਕਰੇ, ਡੰਗਰ ਪਸ਼ੂ ਦਾ ਕੰਮ ਕਰੇ, ਆਪਾਂ ਫੇਰ ਵੀ ਕਹੇ ਤਾਂ ਵਿਹਲਾ ਹੈ ਜੀ। ਤਾਂ ਸਾਨੂੰ ਹੁੰਦਾ ਵੀ ਇਹ ਕਾਹਤੋਂ ਨਹੀਂ ਚਿੱਟਾ ਹੁੰਦਾ ਜੀ।
होम रेमडीज कर लो, मतलब बेसन होता है, हम लगाते हैं मरदाने वगैरह वगैरह।
ਉਹ ਬੇਸਣ ਬੋਸਣ ਤਾਂ ਨਾ ਵੀ ਲਿਆ ਜੀ, ਬੇਸਣ ਨਾਲ ਤਾਂ ਉਹਨੂੰ ਨਹੀਂ ਫਰਕ ਪਿਆ ਜੀ। ਭੋਲਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਭੋਲਾ ਜੀ, ਠੀਕ ਹੈ। ਚਲੋ ਇਹ ਤਾਂ ਰਿਆਸੇ ਨਾਲ ਆਸਾ ਜੀ, ਚੰਗਾ ਲੱਗੇ ਜੀ।
हाँ जी।
ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਇਸ ਕੁੜੀ ਲਈ ਕੀ ਲਾ ਦੋ ਜੀ, ਮੰਨਦੇ ਜੀ, ਬਿਨਾਂ ਕਹੇ ਤਾੜੀਆਂ ਲਾਉਂਦੇ ਆ ਜੀ। ਸੋ ਤੁਹਾਡੀ ਗੱਲਬਾਤ ਚੰਗੀ ਹੋਈ ਹੈ ਤਾਂ ਹੀ ਇਹਨਾਂ ਨੇ ਤਾੜੀ ਲਾਈ ਹੈ। ਬਹੁਤ ਬਹੁਤ ਸ਼ੁਕਰੀਆ ਮੈਂ ਮੇਰੀ, thank you so ਮੱਚ। ਬਹਿ ਜਾਓ ਜੀ, ਬਹਿ ਜਾਓ ਧਿਆਨ ਨਾਲ ਜੀ, ਪਤਾ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਹੈ ਜੀ। ਤੇ ਆਪਾਂ ਹੋਰਾਂ ਕੁੜੀ ਨਾਲ ਗੱਲਬਾਤ ਕਰਦੇ ਜਿਹੜੀ ਅੱਗੇ ਸਾਹਮਣੇ ਕੁੜੀ ਬੈਠੀ ਹੈ।
ਨਹੀਂ, ਮੈਂ ਤਾਂ ਕਿਹਾ ਹੀ ਨਹੀਂ ਇੱਧਰ ਆਉਣ ਨੂੰ। ਚੱਲ ਜੇ ਆਈ ਗਈ ਹੁਣ ਤਾਂ ਖੜ ਜਾ ਮੇਰਾ ਪੁੱਤ, ਕੋਈ ਚੱਕਰ ਨਹੀਂ, ਖੜ ਜਾ ਖੜ ਜਾ। ਉਹਦਾ ਮੈਂ ਥੋੜਾ ਜਿਹਾ ਨਾ ਜਜ਼ਬਾਤੀ ਹੋ ਜਾਂਦਾ ਜੀ। ਆ ਜਾ ਮੇਰਾ ਸ਼ੇਰ, ਕੋਈ ਚੱਕਰ ਨਹੀਂ। ਉਹ ਚੰਗਾ ਲੱਗ ਰਿਹਾ ਮਿੱਤਰੋ? ਠੀਕ ਹੈ ਜੀ, ਠੀਕ ਹੈ ਜੀ। ਸੋ ਭਾਈ ਇਸ ਟਾਈਮ ਚੰਡੀਗੜ੍ਹ ਸ਼ਹਿਰ ਦੇ ਵਿੱਚ ਖੜੇ ਆ ਤੇ ਦੂਜੀ ਕੁੜੀ ਸਾਡੇ ਨਾਲ ਹੈ। ਤੁਸੀਂ ਹਿੰਦੀ ਹੋ ਜਾਂ ਪੰਜਾਬੀ ਭੈਣ ਮੇਰੀ? ਹਿੰਦੀ ਹੋ ਜੀ, ਕੋਈ ਗੱਲ ਨਹੀਂ, ਫਿਰ ਦੁਬਾਰਾ ਫੇਰ ਜਜ਼ਬਾਤੀ ਹੋਣਾ ਪੈਣਾ ਜੀ। ਤੁਹਾਡਾ ਨਾਮ ਕੀ ਹੈ ਜੀ?
नशरा।
ਕੀ?
नशरा।
ਨਸ਼ਰਾ ਹੈ ਤੇਰਾ ਨਖਰਾ। ਇਹ ਸਾਡੇ ਕਹਿੰਦੇ ਹੁੰਦੇ ਆ ਜੀ, ਤੁਹਾਡਾ ਨਾਮ ਨਸਰ ਹੈ ਜੀ। ਚੰਗਾ, ਆਹ ਕੀ ਸੀਗਾ ਜੀ?
अच्छे आने चाहिए ना कैमरे में।
ਨਹੀਂ ਨਹੀਂ, ਜਿਹੜੀ ਜੂੰ ਆ ਰਹੀ ਹੈ ਉਹਦਾ ਕੀ ਹੱਲ ਹੈ ਜੀ?
जो
ਮਜ਼ਾਕ ਕਰਦੇ ਮਜ਼ਾਕ ਕਰਦੇ, ਸੋਹਣੇ ਸਾਰੇ ਖਿਲਾਰੋ ਨਾ ਫਿਰ ਅ- ਅਗਲੇ ਵੀ ਸੱਟੋ, ਕੋਈ ਚੱਕਰ ਨਹੀਂ ਹੈਗਾ ਜੀ। ਠੀਕ ਹੈ, ਇਸ ਤੋਂ ਬਾਅਦ ਆਪਾਂ ਗਾਣਾ ਲਾਵਾਂਗੇ ਜੀ ਆਪਣਾ। ਮਤਲਬ ਸਾਡੇ ਨਾ ਬੜਾ ਇੱਕ ਟ੍ਰੈਂਡਿੰਗ ਗਾਣਾ ਚੱਲਦਾ ਜੀ, ਤੁਸੀਂ ਸੁਣਿਆ ਬਾਈ? ਤੁਸੀਂ ਸੁਣਿਆ ਹੋਣਾ, ਉਹ ਜਦੋਂ ਸਿਵਿਆਂ ਚੋਂ ਲੰਘੇ ਆ। ਕਿਆ ਬਾਤ ਹੈ, ਤਾੜੀਆਂ ਲਾਓ ਕੁੜੀ ਲਈ ਫਿਰ। ਇਹ ਜਦੋਂ ਵੀਡੀਓ ਦੇਖੂ ਇਹ ਤਾਂ ਕਰਾਊਡ ਡਿਲੀਟ ਬਾਟ। ਮਜ਼ਾਕ ਕਰਦੇ ਆ। ਆ- ਇੱਥੇ ਆ ਜੀ, ਪਤਾ ਕੀ ਹੈ, ਕੋਈ ਜਵਾਕ ਆਇਆ ਨਾ ਕਹਿੰਦੇ ਵੀ ਆ ਸਾਡੇ ਕੋਲ ਆ ਕੇ ਗੱਲਬਾਤ ਨਹੀਂ ਕੀਤੀ ਕੁੜੀ ਨੇ। ਭਾਈ ਤੁਹਾਡਾ ਨਾਮ ਹੈ ਜੀ ਨਸਰਾ। ਨਸਰਾ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
चंडीगढ़।
ਲੋਕਲ ਹੀ ਹੋ ਜੀ, ਠੀਕ ਹੈ, ਕੋਈ ਚੱਕਰ ਨਹੀਂ। ਪੋਚ ਪੋਚ ਚ ਕਮੀ ਰਹਿਣੀ ਚਾਹੀਦੀ। ਕੋਈ ਇੰਟਰਵਿਊ ਘੰਟਾ ਲੇਟ ਵੀ ਜੀ ਤਾਂ ਵੀ ਕੋਈ ਪਰਵਾਹ ਨਹੀਂ, ਆਪਾਂ ਵਿਹਲੇ ਆ ਜੀ, ਇਸ- ਇਸੇ ਕੰਮ ਤੇ ਆ ਜੀ। ਠੀਕ ਹੈ, ਤੇ ਨਸਰਾ ਜੀ ਪਲੱਸ ਟੂ ਹੋ ਗਈ ਜੀ?
टेंथ कंप्लीट हुई है।
ਅਰੇ ਦਸਵੀਂ ਚ ਹੈ ਤੂੰ, ਦਸਵੀਂ ਟੱਪੀ ਆ ਜੇ, ਅੱਛਾ ਗਿਆਰਵੀਂ ਚ ਤੁਸੀਂ ਜੀ ਹੁਣ ਕਿਹੜੀ? ਕ- ਅੱਛਾ, ਓਪਨ ਬੋਰਡ ਤੋਂ ਟਵੈਲਥ ਕਰ ਰਹੇ ਹੋ ਜੀ।
Open board twelfth.
ਠੀਕ ਹੈ ਠੀਕ ਹੈ ਠੀਕ ਹੈ। ਮੈਂ ਵੀ ਕਹਿੰਦਾ ਵੀ ਜਵਾਕ ਕੁਰਕੁਰੇ ਖਾਣ ਵਾਲਾ ਕੰਮ ਹੀ ਲੱਗਦਾ ਜੀ ਅਜੇ। ਚਲੋ ਚੰਗੀ ਗੱਲ ਹੈ ਵੀ ਪਰਮਾਤਮਾ ਤੁਹਾਨੂੰ ਇੱਕ ਚੰਗੀ ਗੱਲ ਨਾਲ ਬਖਸ਼ਿਆ, ਜੋੜਿਆ, ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ। ਤੇ ਦੁਬਾਰਾ ਫਿਰ ਤੁਹਾਡੇ ਨਾਲ ਗੱਲਬਾਤ ਕਰੀਏ ਜੀ। ਪਰਿਵਾਰ ਤੁਹਾਡੇ ਕੌਣ ਕੌਣ ਹੈ ਜੀ?
मम्मी पापा भाई बहन मैं।
ਛੋਟਾ ਜਿਹਾ ਟੱਬਰ ਹੈ ਜੀ ਤੁਹਾਡਾ ਵੀ, ਚਲੋ ਵਧੀਆ ਬਣਦੀ ਹੈ ਜੀ।
हाँ जी।
ਸਭ ਤੋਂ ਵੱਧ ਪਿਆਰ ਤੁਹਾਡਾ ਕਿਹਦੇ ਨਾਲ ਹੈ ਜੀ ਘਰ ਦੇ ਵਿੱਚ?
बहन। <laughs> बहन के साथ है।
ਮਾਂ ਪਿਓ? ਆ ਡਾਂਗ ਫੜੀ ਮੜੀ ਜੀ, ਇੱਕ ਮਿੰਟ, ਡਾਂਗ ਫੜਾ। ਜਿਨ੍ਹਾਂ ਨੇ ਪਾਲਿਆ ਉਹਨਾਂ ਦੀ ਗੱਲ ਹੀ ਨਹੀਂ ਕੀਤੀ ਪਹਿਲਾਂ।
मम्मी पापा ਨਾਲ भी है।
अच्छा, मतलब ज्यादा प्यार आपका बहन के साथ है जी। बहन के साथ क्यों है जी?
बॉन्डिंग अच्छी है, बात शेयर हो जाती है दोनों की, एक दूसरे को समझ लेते हैं।
हम्म ਤੁਸੀਂ ਵੀ ਇਸਕੀ ਤਰ੍ਹਾਂ ਲੜਤੇ ਹੋ ਜੀ?
मम्मी भाई बड़ा है मेरा, तो मैं अगर उसको कुछ कहूँगी तो फिर वो सामने से देगा एक।
ਤੇ, ਅ, ਮਤਲਬ ਤੁਸੀਂ ਇਹ ਗੱਲ ਮੰਨਦੇ ਨਾ ਵੀ ਤੁਹਾਡਾ ਭਾਈ ਵੱਡਾ ਜੀ, ਤੁਸੀਂ ਇਹਦੇ ਭਾਈ ਦੇ ਮਾਰੋਗੇ ਤਾਂ ਭਾਈ ਤੁਹਾਡੇ ਦੁੱਗਣੇ ਮਾਰੂਗਾ ਜੀ। ਪਾਪਣੇ ਇਹ ਇਹ ਸਿੱਧੀ ਕਹਿ ਰਹੀ ਵੀ ਕੋਈ ਗੱਲ ਨਹੀਂ ਵੀ ਛੋਟਾ, ਮੈਨੂੰ ਕੋਈ ਤਰਸ ਨਹੀਂ ਆਉਂਦਾ, ਪੈਂਦੀਆਂ ਤੇ ਪੈਣ ਦੇ। ਚਲੋ ਮੈਨੂੰ ਖੁਸ਼ੀ ਮਿਲੀ ਜੀ ਸੁਣ ਕੇ ਗੱਲ, ਚੰਗੀ ਗੱਲ ਹੈ ਜੀ। ਤੇ ਨਾਸਰਾ ਜੀ, ਲਾਈਫ ਕਿੱਦਾਂ ਚੱਲ ਰਹੀ ਹੈ?
ठीक चल रही है, थोड़ी हेक्टिक चल रही है, मतलब ट्वेल्थ भी चल रही है साथ में और इन भी, तो
ਸਟ੍ਰੈਸ ਹੋ ਜਾਂਦਾ ਜੀ ਪੜ੍ਹਾਈ ਦਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਸਟ੍ਰੈਸ ਕਮ ਕਰਨੇ ਕੇ ਲਈ ਕੀ ਕਰਤੇ ਹੋ ਫਿਰ?
सोना।
ਮੈਨੂੰ ਐਸੀ ਜੋਗਾ ਜੋਗਾ ਕਹੂਗੀ, ਮੈਂ ਵੀ ਖੁਸ਼ ਹਾਂ। ਗੱਲ ਪੱਕੀ ਆ, ਕੁੜੀ ਭਾਈ ਫਿਜ਼ੀਕਲੀ ਚੀਜ਼ ਨਾਲ ਮਤਲਬ ਜੁੜੀ ਹੋਈ ਆ। ਮੈਂ ਤਾੜੀਆਂ ਲਵਾਉਣ ਲੱਗਿਆ ਸੀਗਾ, ਕਹਿੰਦਾ ਸਾਰੀ ਮੋਟੀਵੇਸ਼ਨ ਗੱਲ ਦੀ, ਬਸ ਇੱਥੇ ਚੁੱਪ ਕਰ ਜਾਓ। ਬਹੁਤ ਵੱਡੀ ਚੀਜ਼ ਹੈ ਜੀ, ਤਾੜੀਆਂ ਲਾ ਦਿੰਦੇ ਆ, ਲਾ ਦਿੰਦੇ ਆ। ਬਿਲਕੁਲ ਜੀ, ਬਿਲਕੁਲ। ਦੇਖੋ, ਸੌਣਾ ਵੀ ਚੰਗੀ ਚੀਜ਼ ਹੈ ਜੀ, ਕਿਉਂਕਿ ਜਦੋਂ ਬੰਦੇ ਨੂੰ ਸਟ੍ਰੈਸ ਹੁੰਦਾ, ਬੰਦੇ ਨੂੰ ਨੀਂਦ ਨਹੀਂ ਆਉਂਦੀ ਹੁੰਦੀ। ਇਹ ਉਲਟਾ ਚੱਲਦੀ ਵੀ ਸਮਝ ਮੈਨੂੰ ਸਟ੍ਰੈਸ ਹੁਣ ਮੈਂ ਸੌਣਾ ਹੈ। ਵਧੀਆ ਗੱਲ ਹੈ ਜੀ, ਚਲੋ ਚੰਗੀ ਗੱਲ ਹੈ। ਤੇ ਨਸਰਾ ਜੀ, ਕੋਈ ਇਦਾਂ ਦੀ ਗੱਲਬਾਤ ਜਿਹੜੀ ਤੁਹਾਡੇ ਨਾਲ ਵਾਪਰੀ ਹੋਵੇ, ਕਿਹੜੀ ਚੀਜ਼ ਨਾਲ ਤੁਹਾਨੂੰ ਜ਼ਿਆਦਾ ਖੁਸ਼ੀ ਮਿਲਦੀ ਹੈ ਲਾਈਫ ਦੇ ਵਿੱਚ?
किसी भी चीज़ से नहीं।
ਖੁਸ਼ੀ ਮਿਲਦੀ ਨਹੀਂ। ਦੁੱਖ ਕਿਹੜੀ ਚੀਜ਼ ਨਾਲ ਮਿਲਦਾ ਫਿਰ ਜ਼ਿਆਦਾ?
दुख, मेरी ज़िंदगी में दुख भी नहीं है।
ਕੱਲਾ ਸਟ੍ਰੈਸ ਹੈ, ਓਨਲੀ ਸਟ੍ਰੈਸ, ਪੜ੍ਹਾਈ ਦਾ ਸਟ੍ਰੈਸ ਹੈ।
पढ़ाई का स्ट्रेस है।
ਇਹ ਮਤਲਬ ਪਤਾ ਕੀ ਚੱਕਰ, ਜਿਵੇਂ ਮੰਨ ਲਓ ਤੁਸੀਂ ਇੰਨਾ ਸਟ੍ਰੈਸ ਲੈਂਦੇ ਹੋ, ਮਤਲਬ ਜ਼ਿਆਦਾਤਰ ਹੀ ਆਲਮੋਸਟ ਕੁੜੀਆਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਵੀ ਕੁੜੀਆਂ ਜ਼ਿਆਦਾ ਸਟ੍ਰੈਸ ਲੈਂਦੀਆਂ ਨੇ ਐਜ਼ ਕੰਪੇਅਰ ਟੂ।
बॉयज़।
ਦੇਖ, ਜੇ ਹੁਣ ਇਹਨੂੰ ਇਹਨੂੰ ਦੇਖ ਕੇ ਮੈਂ ਕਹਾਂ ਮਾੜਾ ਕੈਮਰਾ ਤੇ ਮਾਰ ਵੀ ਇਹ ਪੜ੍ਹਾਈ ਦਾ ਸਟ੍ਰੈਸ ਲੈਂਦਾ, ਤਾਂ ਕਿਤੇ ਨਾ ਕਿਤੇ ਸਟ੍ਰੈਸ ਦੀ ਵੱਡੇ ਲੈਵਲ ਤੇ ਬੇਇੱਜ਼ਤੀ ਹੈ। ਚਲੋ ਇਹਦਾ ਹਾਸਾ ਕਿੱਟਾ ਕਰਨ, ਦੁਬਾਰਾ ਫਿਰ ਕੁੜੀ ਤੇ ਆਉਂਦੇ ਆ। ਤੁਹਾਡੇ ਸ਼ੌਂਕ ਕੀ ਕੀ ਹੈ ਜੀ?
मेरे शौक,
ਤੁਹਾਡੀ ਪੁੱਛਿਆ ਜੀ।
अम यहाँ पर मैं इसलिए आई हूँ क्योंकि मेरे को शौक था मेकअप का, हेयर्स का।
ਕਿਆ ਬਾਤ ਹੈ ਜੀ। ਪਰ ਮੈਨੂੰ ਇੱਕ ਇੱਕ ਗੱਲ ਮੈਂ ਉਹੀ ਕਹਿੰਦਾ ਹੁੰਦਾ ਵੀ ਚੰਗੇ ਸ਼ਹਿਰਾਂ ਦੀ ਆਹ ਚੀਜ਼ ਚੰਗੀ ਲੱਗਦੀ ਹੁੰਦੀ ਹੈ। ਹਾਂ, ਜਿਵੇਂ ਤੁਸੀਂ ਹੁਣ ਦਸਵੀਂ ਗਏ, ਤੁਸੀਂ ਦਸਵੀਂ ਤੋਂ ਬਾਹਰ ਹੀ ਆਪਦਾ ਮਤਲਬ ਫੀਲਡ ਵਗੈਰਾ ਚੁਣ ਲਿਆ ਵੀ ਮੈਂ ਕਿੱਥੇ ਪੱਕਾ ਹੋਣਾ। ਸਾਡੇ ਵਾਲੇ ਤਾਂ ਬਾਰ੍ਹਵੀਂ ਬੂਰਵੀਂ ਤੋਂ ਬਾਅਦ ਸੋਚਦੇ ਵੀ ਦੇਖਦੇ ਹਾਂ, ਪਹਿਲਾਂ ਤਾਂ IELTS ਕਰਾਂਗੇ, ਜੇ ਬਣ ਗਿਆ ਤਾਂ ਠੀਕ ਹੈ, ਜੇ ਬਾਹਰ ਦਾ ਨਾ ਬਣਿਆ ਫਿਰ ਕੁਝ ਦੇਖਾਂਗੇ ਵੀ ਕਰਨਾ ਕੀ ਹੈ। ਪਰ ਮੈਨੂੰ ਚੰਗਾ ਲੱਗਿਆ ਜੀ, ਬੜੀ ਖੁਸ਼ੀ ਮਿਲੀ ਆਪਸੇ ਮਿਲਕਰ। ਔਰ ਨਸਰਾ ਜੀ, ਕੁਝ ਸ਼ੇਅਰ ਸ਼ੇਅਰ ਕਰਨਾ ਚਾਹਤੇ ਹੋ ਆਉਣ ਵਾਲੀ ਨਸਲਾਂ ਨੂੰ ਜੀ?
क्या शेयर करूँ?
ਆਉਣ ਵਾਲੀ ਨਸਲਾਂ ਨੂੰ ਕੁਝ ਵੀ ਸ਼ੇਅਰ ਕਰ ਦਿਓ ਜੀ। ਨਸਲਾਂ ਸਮਝਦੇ ਹੋ ਜੀ?
हाँ, जनरेशन।
ਹਾਂ, ਵੈਰੀ ਗੁੱਡ। ਤੁਸੀਂ ਸੱਚੀ ਮੁੱਚੀ ਨਸਲਾਂ ਹੀ ਹੁੰਦੀ। ਚਲੋ ਵਧੀਆ ਲੱਗਦਾ ਜੀ, ਚੰਗੀ ਮੈਨੂੰ ਖੁਸ਼ੀ ਮਿਲੀ ਵੀ ਤੁਸੀਂ ਸਮੇਂ ਦੇ ਨਾਲ ਆਪਣੇ ਜਿਹੜੇ ਕਿੱਤੇ ਨੂੰ ਚੁਣਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜ਼ਰੂਰ ਆਪਣਾ ਫੀਲਡ ਜਦੋਂ ਕੰਪਲੀਟ ਕਰ ਲਿਆ ਤਾਂ ਸਾਡੇ ਨਾਲ ਜ਼ਰੂਰ ਤੁਸੀਂ ਆਪਣੀ ਜਰਨੀ ਸ਼ੇਅਰ ਕਰਿਓ, ਠੀਕ ਹੈ ਜੀ। ਸੋ ਇਸ ਭਈ ਛੋਟੀ ਜਿਹੀ ਕੁੜੀ ਲਈ ਵੀ ਜ਼ਰੂਰ ਆਪਾਂ ਕੀ ਲਾਈਏ ਜੀ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਸੋ ਕਿਆ ਬਾਤ ਹੈ ਮਿੱਤਰੋ, ਚੰਡੀਗੜ੍ਹ ਦੇ ਵਿੱਚ ਭਈ ਰੌਣਕਾਂ ਲੱਗ ਰਹੀਆਂ ਨੇ। ਦੋ ਦੋ ਕੁੜੀਆਂ ਨਾਲ ਗੱਲਬਾਤ ਹੋਈ, ਦੋਨੋਂ ਭਈ ਹਿੰਦੀ, ਤੇ ਸਾਨੂੰ ਖੁਸ਼ੀ ਮਿਲੀ ਹੈ ਦੋਨਾਂ ਬੱਚਿਆਂ ਨਾਲ ਗੱਲਬਾਤ ਕਰਕੇ। ਸੋ ਮੈਂ ਕਹਿੰਦਾ ਬੇਟਾ ਕੈਮਰਾ ਉਹ ਥੋੜਾ ਜਿਹਾ ਅੱਗੇ ਲੈ ਕੇ ਜਾਇਆ ਜਾਵੇ। ਸੋ ਪੰਜਾਬ ਦੀ ਆਨ ਬਾਨ ਸ਼ਾਨ, ਨਾਮ ਕਿਸ ਬਾਈ ਦਾ ਪਹਿਲਾਂ ਨਾਮ ਬਤਾ, ਮੈਂ ਤੇਰੇ ਲਈ ਪੰਪ ਭਰ ਕੇ ਲੈ ਕੇ ਆਉਂਗਾ ਪੂਰੇ।
ਕਿਹੜਾ ਪੂਰਾ ਦੱਸਾਂ ਜੀ, ਛੋਟਾ ਦੱਸਾਂ ਜੀ?
ਛੋਟਾ ਦੱਸ।
ਯੂਵੀ।
ਯੂਵੀ। ਸੋ ਕਿਆ ਬਾਤ ਮਿੱਤਰੋ, ਸੋ ਮੇਰੇ ਨਾਲ ਇਸ ਟਾਈਮ ਪੰਜਾਬ ਦੀ ਆਨ ਬਾਨ ਸ਼ਾਨ, ਜਿਹਨੂੰ ਪੰਜਾਬ ਦੇ ਵਿੱਚ ਵੀ ਨਹੀਂ ਬਲਕਿ
ਉਹ ਜੇ ਦੁਬਾਰਾ ਬੈਠਾ ਜੀ।
ਓਏ ਹੈ ਤਾਂ ਪੂਰੇ ਨਹੀਂ ਹੋਈ ਦੀ ਡਾਇਲੌਗ।
ਅੱਛਾ ਜੀ, ਫਿਰ ਦੁਬਾਰਾ ਕਰਾਂ ਜੀ ਐਂਟਰੀ।
ਸੋ ਮੇਰੇ ਨਾਲ ਇਸ ਟਾਈਮ ਪੰਜਾਬ ਦੀ ਆਨ ਬਾਨ ਸ਼ਾਨ, ਜਿਹਨੂੰ ਪੰਜਾਬ ਦੇ ਵਿੱਚ ਨਹੀਂ ਬਲਕਿ
ਚੰਡੀਗੜ੍ਹ।
ਘਰੇ ਵੀ ਨਹੀਂ ਕੋਈ ਪੁੱਛਦਾ, ਜ਼ੋਰਦਾਰ ਤਾੜੀਆਂ।
ਓਹੋ, ਸਤਿ ਸ੍ਰੀ ਅਕਾਲ ਜੀ।
ਸੋ ਮੇਰੇ ਨਾਲ ਆ ਬਈ ਮੁੰਡਾ ਵਿਸ਼ੂ ਬਈ, ਯੂਬੀ।
ਯੂਵੀ
ਤੇ ਯੂਬੀ ਬਾਈ ਅੱਜ ਇੱਥੇ ਜੇ ਆਜੋ ਯੂਬੀ ਬਾਈ, ਗੱਲਾਂ ਬਾਤਾਂ ਕਰੀਏ।
ਲੱਗੇ ਜੀ।
ਪਤਾ ਕਿ ਕੋਈ ਜਵਾਕ ਕਿਸੇ ਪੱਖੋਂ ਰਹਿ ਨਾ ਜਾਵੇ ਗੱਲਾਂ ਬਾਤਾਂ, ਆਲਾ ਕਹਿੰਦਾ ਸਾਡੇ ਅਸੀਂ ਫਰੇਮ 'ਚ ਨਹੀਂ ਆਏ ਬਸ।
ਹਾਂ ਜੀ,
ਸੋ ਮੇਰੇ ਨਾਲ ਇਸ ਟਾਈਮ ਯੂਬੀ ਬਾਈ ਹੈ। ਤੇ ਯੂਬੀ ਬਾਈ, ਕੋਈ ਇਦਾਂ ਦਾ ਕਿੱਸਾ ਸ਼ੇਅਰ ਕਰ ਜਿਹਨੂੰ ਕਰਕੇ ਤੈਨੂੰ ਖੁਸ਼ੀ ਮਿਲਦੀ ਹੈ, ਮਤਲਬ ਲਿਮਟ ਵਾਲਾ ਹੋਵੇ ਕਿੱਸਾ, ਕਿਉਂਕਿ ਐ ਨਹੀਂ ਪਤਾ ਨਾ ਤੂੰ ਖੁਸ਼ੀ 'ਚ ਕੀ ਜ਼ਾਹਿਰ ਕਰਦੇ, ਫਿਰ ਮੈਂ ਸੋਚਾਂ ਵੀ ਕਿੱਥੋਂ 'ਚ ਗੱਟਾਂ।
ਖੁਸ਼ੀ ਤਾਂ ਗਿਆ ਜੀ। ਬਾ ਗੇੜੀ ਬਾ ਗੇੜੀ ਗੂੜੀ ਮਾਰ ਕੇ ਜੀ ਇੱਧਰ ਉੱਧਰ, ਕਦੇ ਬੁਲਟ ਚੱਕ ਲਈ, ਕਦੇ ਮੋਟਰਸਾਈਕਲ ਚੱਕ ਲਈ।
ਹਾਂ, ਮਤਲਬ ਗੇੜੀ ਕਿੱਥੇ ਮਾਰਦਾ ਹੈ?
ਗੇੜੀ ਜੀ ਜੁਬਲੀ ਵਾਕ, ਸੱਤ ਫੇਸ ਕੀ ਮਾਰਕੀਟ ਜੀ।
ਮਤਲਬ ਗੇੜੀ ਮਾਰ ਕੇ ਮਿਲਦਾ ਕੀ ਹੈ?
ਸਵਾਦ ਜੀ।
ਸਵਾਦ ਮਿਲਦਾ ਹੈ।
ਸੋਰੀ,
ਮਤਲਬ ਕਿੰਨੇ ਜਾਣੇ ਜਾਂਦੇ ਫਿਰ ਗੇੜੀ ਮਾਰਨ ਵਾਸਤੇ?
ਕਈ ਵਾਰ ਤਿੰਨ ਹੋਣੇ, ਕਈ ਵਾਰ ਚਾਰ ਹੋਣੇ।
ਠੀਕ ਹੈ। ਕਦੇ ਨਾਲ ਵਾਲਿਆਂ ਨੇ ਕਿਹਾ ਵੀ ਯਾਰ ਛੱਡ ਯਾਰ, ਗੇੜੀਆਂ 'ਚ ਕੀ ਰੱਖਿਆ
ਨਾ ਜੀ, ਉਹ ਤਾਂ ਆਪ ਕਹਾਂ ਹੀ ਕਹਦੇ ਥੋੜੀ ਦੇਰ ਰੁਕ ਜਾ ਹੋਰ।
ਯਾਰ? ਮਤਲਬ ਜਿਵੇਂ ਗੇੜੀ ਮਾਰਦੇ ਹੋ ਕਦੇ ਐਂ ਜੋ ਹੈ ਮੰਨ ਕੇ ਫਿਰ ਤਾਂ ਤੁਹਾਨੂੰ ਸਾਰੇ ਮਤਲਬ ਰਾਹ ਵੀ ਸਾਰੇ ਯਾਦ ਯੂਦ ਹੋਣਗੇ।
ਹਾਂ ਜੀ। ਸੋਰੀ।
ਮਤਲਬ ਐਂ ਹੋਇਆ ਵੀ ਜਦੋਂ ਤੁਸੀਂ ਕਿਸੇ ਪਿੱਛੇ ਗੇੜੀ ਸਟਾਰਟ ਕੀਤੀ ਤੇ ਪ੍ਰੋਪਰ ਘਰ ਤੱਕ ਛੱਡ ਕੇ ਆਏ ਹੋ ਪ੍ਰੋਪਰ?
ਨਾ ਜੀ, ਜਦ ਲਗਾ ਵੀ ਗਲੀ ਅੱਗੇ ਬੰਦ ਹੋਣੀ ਜੀ, ਉਹਦੇ ਪਹਿਲਾਂ ਗੱਡੀ ਮੋੜ ਲਾਈ ਵੀ ਪਤਾ ਵੀ ਅਗਲੇ ਨੇ ਮੋੜਨ ਨਹੀਂ ਦੇਣੀ ਬਾਅਦ ਮਾ।
ਹਾਂ ਹਾਂ, ਠੀਕ ਹੈ। ਕਿੱਡਾ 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 ਸਿਆਣਾ ਜਵਾਕ ਹੈ ਵਿਚਾਰਾ, ਮਜ਼ਾਕ ਕਰਦਾ।
ਅਗਲੇ ਜਾਣ ਨਹੀਂ ਨਾ ਦਿੰਦੇ ਜੀ ਫਿਰ।
ਨਹੀਂ ਨਹੀਂ ਠੀਕ ਹੈ। ਮਤਲਬ ਗੇੜੇ ਕੁੜੀਆਂ ਵੱਜਦੇ ਨੇ ਪੂਰੀਆਂ। ਕਦੇ ਕੁੜੀਆਂ ਵੀ ਦੇਖੇ ਵੀ ਕੁੜੀਆਂ ਵੀ ਗੇੜੀਆਂ ਮਾਰਦੇ, ਮਤਲਬ ਜਿਵੇਂ ਤੁਸੀਂ ਗੇੜੀਆਂ ਮਾਰਦੇ ਐਵੇਂ?
ਨਾ ਜੀ, ਠੀਕ।
ਓਏ ਫੈਮਿਲੀ ਸ਼ੋਅ ਮੇਰੇ ਵੀ ਜਵਾਤਾਂ ਤੇ ਕੰਟਰੋਲ ਆ। ਪਰ ਇਹ ਵੀ ਇਹ ਵੀ ਇੱਕ ਨਵੇਂ ਆਏ ਨੇ ਬੰਦੇ ਯਾਰ, ਇਹਨਾਂ ਨੇ ਬੜਾ ਤਪਾਇਆ ਪਿਆ।
ਹਾਂ ਜੀ, ਵੈਰਾਈਟੀ ਚੱਕੀ ਹੋਈ ਨੇ ਜੀ।
ਸਹੀ ਗੱਲ ਹੈ, ਸਹੀ ਗੱਲ ਹੈ। ਹੁਣ ਤਾਂ ਇਹ ਵੀ ਹੈ, ਪਹਿਲਾਂ ਤਾਂ ਚੱਲ ਜਿਹੜੇ ਨਾਰਮਲ ਹੁੰਦੇ ਸੀ, ਹੁਣ ਤਾਂ ਇੰਸਟਾਗ੍ਰਾਮ ਤੇ ਵੀ ਚੱਲਣ ਲੱਗ ਗਏ। ਪਰ ਐਂ ਵੀ ਚੱਲ ਆਪਣੇ ਵਰਗੇ ਵੀਰ ਭਰਾ ਕਮੈਂਟਾਂ 'ਚ ਪੂਰਾ ਸਰੋਪਾ ਪਾਉਂਦੇ, ਉਹਨਾਂ ਨੂੰ ਮੈਨੂੰ ਤੁਹਾਡੇ ਤੇ ਮਾਣ ਹੈ।
ਮੈਡ ਸੰਧੂ ਹੀ ਸਭ ਤੋਂ ਬੜਾ।
ਉਹਨੇ ਤਾਂ ਬੜਾ ਚਲਾਇਆ, ਥੋੜਾ ਜਿਹਾ ਕੰਮ ਜ਼ਿਆਦਾ ਧੱਕਾ ਕਰ ਗਿਆ। ਵੈਸੇ ਲਾਈਫ 'ਚ ਖੁਸ਼ ਹੋ?
ਬਹੁਤ ਹੀ ਨਜ਼ਾਰੇ ਆਏ ਪਏ।
ਆਹ ਤੇਰਾ ਯਾਰ ਮਿੱਤਰ ਹੈ, ਇਹ ਇਹਨੂੰ ਲਵੇ ਬੁਲਾ ਲਵੇ, ਇੱਥੇ ਆ ਜੱਟਾ।
ਹੋਰ ਹੀ ਇਹ ਤਾਂ ਖੁਸ਼ ਹੋਏ। ਆ ਜਾ ਜੀ, ਆ ਜਾ, ਆ ਜਾ।
ਇਹ ਮੁੰਡਾ ਹਿੰਦੀ ਹੈ ਜਾਂ ਪੰਜਾਬੀ ਹੈ?
ਹਿੰਦੀ ਪੰਜਾਬੀ ਦੋਵੇਂ ਮਿਕਸ ਆਈ ਹੈ।
ਹਿੰਦੀ। ਇਹ ਉਹ ਹੈ ਜਿਹਦੇ ਵੀ ਆਹ ਕਹਿੰਦੇ ਨੇ ਗੱਲਾਂ ਗੋਰੀਆਂ,
ਦੇ ਵਿੱਚ ਟੋਏ।
ਅਸੀਂ ਮਰ ਗਏ।
ਐ ਤੇਰੇ ਮੈਂ ਤਾਂ ਮਰਾਂਗੀ ਅੱਜ।
ਮੈਂ ਤਾਂ ਆਪ ਦੇਖ ਕੇ ਮੁੱਛਾਂ ਮਰੋਣ ਲੱਗਾ ਸੀ, ਮਜ਼ਾਕ ਕਰਦੇ। ਹੋਰ ਬਈ ਤੁਹਾਡਾ ਨਾਮ ਕੀ ਹੈ ਜੀ?
ਬਚ ਗਏ ਜੀ ਅੱਜ ਘਰਾਂ ਨੂੰ।
ਭੁਪਿੰਦਰ ਬਾਈ, ਤੁਸੀਂ ਕਿੱਥੋਂ ਜੀ?
ਮੈਂ ਹਿਮਾਚਲ।
ਲੈ ਮੈਂ ਫੜ।
ਅੱਛਾ, ਹਿਮਾਚਲ ਤੋਂ।
ਹਾਂਜੀ।
ਬੋਲ ਬੋਲ।
ਇੱਥੇ ਚੰਗਾ ਲੱਗਿਆ ਪੰਜਾਬ ਚ ਆ ਕੇ?
ਬਹੁਤ ਵਧੀਆ ਜੀ।
ਭਰਾ ਮਿਲੇ ਆ, ਕਿਵੇਂ ਲੱਗਦਾ?
ਬਹੁਤ ਵਧੀਆ।
ਕੀ ਸੋਚਦੇ ਹੋ ਫਿਰ ਅੱਗੇ?
ਅੱਗੇ ਚਲੋ।
ਮਤਲਬ ਅੱਗੇ ਯਾਰੀ ਬਾਰੀ ਯਾਰੀ ਬਾਰੇ ਕੀ ਸੋਚਦੇ ਹੋ ਕਿ
ਯਾਰੀ ਤਾਂ ਲਾਈਫ ਟਾਈਮ।
ਲਾਉਂਦੀ ਆ ਬਾਈ।
ਇਕੱਠੇ?
ਨਾ ਇਕੱਠੇ ਤਾਂ ਨਹੀਂ, ਪਰ ਲਿੰਕ ਹੈਗਾ ਤਾਂ ਰੱਖਣਾ।
ਇਕੱਠੇ ਨਾ ਕਹੀ, ਗਲਤ ਸਮਝ ਲੈਣਗੇ।
ਹਾਂ, ਲਿੰਕ ਰੱਖੋਗੇ। ਇਸ ਤੋਂ ਬਾਅਦ ਬਈ ਫਿਰ ਇੱਥੇ ਪੜ੍ਹਾਈ ਕਰਨ ਤੋਂ ਫਿਰ ਸਿੱਧਾ ਹਿਮਾਚਲ ਜਾਓਗੇ?
ਹਾਂਜੀ। ਆਹੋ, ਆਪਣਾ ਬਿਜ਼ਨਸ।
ਆਪਣਾ ਬਿਜ਼ਨਸ ਕਾਹਦਾ ਕਰੋਗੇ ਬਈ?
ਸੈਲੂਨ।
ਅੱਛਾ, ਸਲੂਨ ਹੀ ਕਰੋਗੇ।
ਹਾਂਜੀ।
ਲੱਗਦਾ ਵੀ ਉੱਥੇ ਕਿਤੇ ਨਾ ਕਿਤੇ ਇਹ ਚੀਜ਼ ਦੀ ਹੈ ਕਮੀ ਪੇਸ਼ੀ?
ਹੂੰ, ਕਮੀ ਪੇਸ਼ੀ ਤਾਂ ਹੈਗੀ।
ਹਾਂ, ਉਹ ਤੁਸੀਂ ਪੂਰੀ ਕਰੋਗੇ।
ਆਹੋ।
ਮੁੰਡਾ ਸੋਹਣਾ ਹੈ, ਪਰ ਐਂ ਜੇ ਕਦੋਂ ਹੋ ਜਾਂਦੇ ਨੇ ਕਿ ਉਹ ਜਿਹਾ ਲੱਗਦਾ ਥੋੜਾ ਜਿਹਾ।
ਸਰਾਣਾ।
ਅੱਛਾ ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਥੇ ਕੰਟਰੋਲ ਰੱਖੋ, ਇਹ ਬਾਹਰ ਵੀ ਆ ਸਕਦੀ ਹੈ।
ਨਾ, ਲਗਾਈ ਨਹੀਂ ਹੈਗੀ।
ਇਹ ਤਾਂ ਉਂਗਲਾਂ ਮੁੰਡੇ ਨੂੰ ਦਾਗ ਲਵਾਤੀਆਂ, ਸੁਣਾ ਸੁਨੱਖਾ ਮੁੰਡਾ। ਸੋ ਚੰਗੇ ਲੱਗਦਾ ਬਈ ਤੁਸੀਂ ਚੰਗੀਆਂ ਚੀਜ਼ਾਂ ਸਿੱਖਦੇ ਹੋਗੇ, ਠੀਕ ਹੈ। ਕਿਉਂਕਿ ਜ਼ਿਆਦਾਤਰ ਪਤਾ ਕੀ ਚੱਕਰ ਹੈ, ਜਿਵੇਂ ਤੁਸੀਂ ਇੱਥੇ ਮੁੰਡੇ ਬਹੁਤ ਸਾਰੇ ਸਿੱਖਣ ਲੱਗੇ ਪਏ ਹੋ, ਇਹ ਉਹ ਕੰਮ ਵੀ ਤੁਸੀਂ ਦੇਖਿਆ ਇੱਕ ਮੋਟੀਵੇਸ਼ਨ ਲੈਕਚਰ ਦਿੰਦਾ ਪਿੱਛੇ ਖੜਾ ਲੱਗਿਆ ਪਿਆ ਹੁੰਦਾ ਕਰਨ,
ਉਹ ਨਹੀਂ, ਇਹ ਕਾਲੀ ਐਨਕ ਵਾਲਾ ਚੱਲੇ ਜੀ ਜਿਹੜਾ ਐਨਕ ਵਾਲਾ ਆ ਗਿਆ।
ਹਾਂ ਉਹ ਐਨਕਾਂ ਲਾ ਦੇ ਕਹਿੰਦਾ। ਬਿਲਕੁਲ ਬਿਲਕੁਲ। ਤੇ ਪਰ ਮੈਨੂੰ ਖੁਸ਼ੀ ਮਿਲਦੀ ਹੈ ਯਾਰ, ਮੈਨੂੰ ਖੁਸ਼ੀ ਇਸ ਗੱਲ ਦੀ ਮਿਲਦੀ ਹੈ ਵੀ ਜ਼ਿਆਦਾਤਰ ਮਤਲਬ ਪਤਾ ਕਿ ਜਦੋਂ ਮੇਕਅਪ ਦੀ ਗੱਲਬਾਤ ਕਰਦੇ ਜਾਂ ਬਿਊਟੀ ਦੀ ਗੱਲਬਾਤ ਕਰਦੇ ਤਾਂ ਇਹ ਹੋ ਜਾਂਦਾ, ਅੱਲਾ ਕਹਿੰਦਾ ਯਾਰ ਕੁੜੀਆਂ ਲਈ ਬਣੀ ਹੈ ਚੀਜ਼, ਮੁੰਡੇ ਜੇ ਕਰਦੇ ਤਾਂ ਮੁੰਡੇ ਕਿਤੇ ਨਾ ਕਿਤੇ ਮਤਲਬ ਜ਼ਿਆਦਾਤਰ ਜ਼ਿਆਦਾ ਬੇਇੱਜ਼ਤੀ ਫੀਲ ਕਰਦੇ ਆ। ਪਰ ਮੈਨੂੰ ਤਾਂ ਵੀ ਠੀਕ ਹੈ, ਤੁਸੀਂ ਹਿੱਕ ਠੋਕ ਕੇ ਖੜੇ ਹੋ ਵੀ ਅਸੀਂ ਕਰਦੇ ਹਾਂ ਕੋਰਸ, ਤੇ ਇਹ ਕੋਰਸ ਕਰਕੇ ਅਸੀਂ ਚੰਗੀ ਕਮਾਈ ਕਰਨ ਦੇ ਲਈ ਤਿਆਰ ਬੈਠੇ ਹਾਂ। ਕੋਈ ਆਪਣੇ ਆਪ ਨੂੰ ਇਹ ਤਾਂ ਨਹੀਂ ਵੀ ਅਸੀਂ ਮਜਬੂਰੀ 'ਚ ਕਰਨ ਲੱਗੇ ਪਏ ਹਾਂ।
ਨਾ ਨਾ।
ਸ਼ੌਂਕ ਹੈ ਇਸ ਚੀਜ਼ ਦਾ?
ਆਹੋ, ਸ਼ੌਂਕ ਆ।
ਆਹੋ ਬਹੁਤ ਹੁੰਦਾ ਤੇਰਾ। ਠੀਕ ਹੈ, ਸੋ ਦੋਨਾਂ ਭਰਾਵਾਂ ਲਈ ਤਾੜੀ ਲਾ ਦਿਓ ਬਈ ਯਾਰ, ਬਹੁਤ ਬਹੁਤ ਸ਼ੁਕਰੀਆ।
ਇਹ ਥੋੜੀ ਕੱਬੀ ਹੈ ਜੀ।
ਹਾਂ, thank you, thank you, thank you, thank you. So ਕਿਆ ਬਾਤ ਹੈ ਜੀ, ਬੜੀਆਂ ਸੋਹਣੀਆਂ ਭਾਈ ਜਿਹੜੀਆਂ ਰੌਣਕਾਂ ਨੇ ਜਵਾਕ ਲਾ ਰਹੇ ਆ। ਤੇ ਲੈ ਵੀ ਮਿੱਤਰੋ, ਹਾਸਾ ਕਿਹੜਾ ਬਹੁਤ ਹੋ ਗਿਆ। ਸੋ ਸਾਡੇ ਹੁਣ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਓਰੇਨ ਇੰਸਟੀਚਿਊਟ ਦੇ ਸਾਡੇ ਨਾਲ ਦੋ ਟੀਚਰ ਸਾਹਿਬਾਨ ਇਸ ਟਾਈਮ ਮੌਜੂਦ ਨੇ। ਗੱਲਬਾਤ ਆ ਹੁਣ ਟੀਚਰਾਂ ਨਾਲ ਕਰਦੇ ਆ। ਤੇ ਆਓ ਜੀ, ਆਓ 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 ਜੀ, ਆਓ ਜੀ, ਆਓ ਤੁਸੀਂ ਵੀ ਨਾਲ ਆ ਜਾਓ ਜੀ, ਆ ਜਾਓ। ਆਹ ਮੁੰਡੇ ਦੇ ਮੰਨ ਲਓ ਖਾਸ ਸਰ ਸੀਗੇ, ਇਹਨਾਂ ਨੇ ਬੁਲਾਇਆ ਤਾਂ ਮੰਨ ਲਓ ਚਲੋ ਸਰ ਵੀ ਆਏ। ਜਦੋਂ ਮੰਨ ਲਓ ਮੈਡਮ ਦੀ ਗੱਲ ਹੋਈ ਨਾ, ਸਭ ਤੋਂ ਵੱਧ ਉੱਚੀਆਂ ਤਾੜੀਆਂ ਉਹਦੀਆਂ ਪਈਆਂ ਨੇ ਇਕੱਲੇ ਦੀਆਂ ਬਾਈ, ਸਭ ਤੋਂ ਵੱਧ। ਮੈਂ ਮੰਨ ਗਿਆ ਜੀ, ਮੰਨ ਗਿਆ, ਮੰਨ ਗਿਆ, ਮੰਨ ਗਿਆ। ਲਓ ਮੈਮ, ਤੁਹਾਡਾ ਨਾਮ ਕੀ ਹੈ ਜੀ?
दीक्षा।
ਦੀਕਸ਼ਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
मैं हिमाचल से।
ਹਿਮਾਚਲ ਤੋਂ ਜੀ। ਕਿਵੇਂ ਰਿਹਾ ਹਿਮਾਚਲ ਤੋਂ ਲੈ ਕੇ ਚੰਡੀਗੜ੍ਹ ਦਾ ਸਫ਼ਰ ਜੀ?
अच्छा था, मतलब मैं ज़्यादातर बेसिकली पंजाब में ही रही हूँ, बिलोंग मैं हिमाचल से करती हूँ।
ਅੱਛਾ, ਜ਼ਿਆਦਾਤਰ ਤੁਸੀਂ ਇੱਥੇ ਪੰਜਾਬ 'ਚ ਹੀ ਰਹੇ ਹੋ ਜੀ। ਸਫ਼ਰ ਕਿੰਨਾ ਲੱਗ ਜਾਂਦਾ ਜੀ ਮੰਨ ਲਓ ਪੰਜਾਬ ਤੋਂ ਹਿਮਾਚਲ ਜਾਣ 'ਚ ਜੀ?
छः सात घंटे लग जाते हैं आराम से।
ਕਿਤੇ ਜਾਂਦੇ ਹੋ ਜੀ ਫਿਰ?
बस या कार में।
ਬੱਸ ਜੇ ਕਰਦੇ ਪਾਏ ਜਾਂਦੇ ਹੋ। ਠੀਕ ਹੈ, ਵਧੀਆ ਲਾਈਫ ਹੈ ਜੀ ਉੱਧਰਲੀ ਵੀ?
हाँ, मतलब यहाँ से तो बहुत अच्छी है।
ਅੱਛਾ ਜੀ,
बट <laughs> हाँ, अच्छी है।
ਠੀਕ ਹੈ ਜੀ। ਮਤਲਬ ਜੇ ਮਤਲਬ ਤੁਹਾਡੇ ਵਰਗੇ ਟੀਚਰ ਸਾਡੇ ਪੜ੍ਹਾਉਣ ਨਾ, ਸਾਡੇ ਸਾਰੇ ਜਵਾਕ ਪੜ੍ਹਿਆ ਕਰਨ ਜੀ। ਪਤਾ ਕੀ ਮਤਲਬ ਆਹੀ ਹੁੰਦਾ, ਮਤਲਬ ਪਤਾ ਜਿਵੇਂ ਸਾਡੇ ਵਾਲੇ ਜਿਹੜੇ ਮਾਸਟਰ ਨੇ, ਮਤਲਬ ਜਿਨ੍ਹਾਂ ਤੋਂ ਅਸੀਂ ਪੜ੍ਹੇ ਆ ਜੀ, ਉਹ ਬਿਨਾਂ ਗੱਲ ਤੁਹਾਡੇ ਥਾਪੜੀ ਲਈ ਜਾਂਦੇ ਸੀ ਜੀ। ਪਰ ਮੰਨ ਲਓ ਟੀਚਰ ਐਵੇਂ ਖੁਸ਼ ਹੋ ਕੇ ਪੜ੍ਹਾਵੇ ਤੇ ਬੱਚੇ ਪੜ੍ਹਨ ਕਿਉਂ ਨਾ। ਕਿਆ ਹਾਲ ਹੈ ਬਾਈ ਜੀ?
ਬੱਚੇ ਬਹੁਤ ਪੜ੍ਹਦੇ ਆ ਜੀ ਤੇ ਚੰਗਾ ਲੱਗਦਾ ਤੁਹਾਨੂੰ ਮਿਲ ਕੇ ਜੀ। ਤੇ ਕੋਈ ਤੁਹਾਡੇ ਇਦਾਂ ਦੇ ਸ਼ੌਂਕ ਜੋ ਤੁਸੀਂ ਪੂਰੇ ਕਰਨਾ ਚਾਹੁੰਦੇ ਹੋ ਵੀ ਇਹ ਵ- ਪਰਮਾਤਮਾ ਮਿਹਰ ਕਰੇ, ਮੈਂ ਆਹ ਆਪਣੇ ਸ਼ੌਂਕ ਜ਼ਰੂਰ ਪੂਰੇ ਕਰੂੰਗੀ ਆਉਣ ਵਾਲੇ ਸਮੇਂ ਦੇ ਵਿੱਚ?
एज सच तो कुछ नहीं है, मतलब जो भी चल रहा है भगवान की दया से सब अच्छा ही चल रहा है, इन फ्यूचर भी अच्छा ही चलेगा।
ਹੂੰ
और बस ये है कि थोड़ा सेट होना है, अपने पैरों पे खड़े होना है अच्छी तरह से।
ਹੁਣ ਕਿਤੇ ਖੜਦੇ ਹੋ ਜੀ ਫਿਰ?
नहीं, खड़े तो पैरों पे होते हैं, मतलब वो कहावत समझ रहे हो कि एग्जैक्टली, हाँ।
ਅੱਛਾ ਅੱਛਾ, ਜਜ਼ਬਾਤੀ ਤੁਸੀਂ ਵੀ ਉਹ ਡੂੰਘੇ ਮੁਹਾਵਰੇ ਸਿਆਣਾਉਣੇ ਹੋ। ਠੀਕ ਹੈ, ਠੀਕ ਹੈ, ਠੀਕ ਹੈ।
हाँ, एग्जैक्टली।
ਮਤਲਬ ਪੈਰਾਂ ਤੇ ਸਟੈਂਡ ਹੋਣਾ ਚਾਹੁੰਦੇ ਹੋ ਜੀ। ਬਹੁਤ ਚੰਗੀ ਗੱਲ ਹੈ ਜੀ। ਤੇ ਵਿਆਹ ਹੋ ਗਿਆ ਕਿ ਹੋਇਆ ਨਹੀਂ ਜੀ?
नहीं, अभी नहीं हुआ।
ਹਜੇ ਸੁੱਖ ਨਾਲ ਕੁੜੀ ਕੁਆਰੀ ਹੈ ਜਾਂ ਛੜੀ ਹੈ ਜੀ?
कुंवारी।
ਕੁਆਰੀ ਹੈ, ਠੀਕ ਹੈ ਜੀ।
हाँ जी।
ਕਦ ਤੱਕ ਕਰਾਉਣਾ ਫਿਰ ਵਿਆਹ ਤੁਸੀਂ ਜੀ?
अभी तो कोई प्लान नहीं है, मे बी एक दो साल तक या दो तीन साल तक।
ਦੋ ਤਿੰਨ ਸਾਲ ਤੱਕ ਕਰਾਓਗੇ। ਪਰ ਸਾਨੂੰ ਪਤਾ ਲੱਗਾ, ਮਤਲਬ ਕੈਮਰੇ 'ਚ ਦੇਖ ਕੇ ਬੋਲਦਾ, ਮਤਲਬ ਸਾਡੀ ਮੈਡਮ ਨੂੰ ਕਿੱਦਾਂ ਦੇ ਮੁੰਡੇ ਦੀ ਮੰਗ ਹੈ ਜੀ, ਪਤਾ ਤਾਂ ਲੱਗਿਆ ਨਾ। ਆ ਮਿੱਤਰੋ, ਇੱਕ ਗੱਲ ਦੇਖੀ, ਇਸ ਗੱਲ ਤੇ ਦੇਖੋ ਕੁੜੀਆਂ ਸਾਰੀਆਂ ਹੱਸੀਆਂ ਵੀ ਮੈਡਮ ਦੀ ਮੰਗ ਪੁੱਛ ਕੇ ਮੁੰਡੇ ਚੁੱਪ ਕਰਕੇ ਬਹਿ ਗਏ ਵੀ ਹਾਂ ਅੱਜ ਪਤਾ ਲੱਗੂ ਮੰਗ ਕੀ ਹੈ।
मतलब
ਮਤਲਬ ਮੰਗ ਕੀ ਹੈ ਵੀ ਮੰਨ ਲਓ ਓਵਰਆਲ ਤੁਹਾਨੂੰ ਮਤਲਬ ਕਿੱਦਾਂ ਦਾ ਮੁੰਡਾ ਚਾਹੀਦਾ ਜੀ, ਕੀ ਕੀ ਉਹ ਚ ਕੁਆਲਿਟੀਆਂ ਹੋਣ ਜੀ, ਕੈਮਰੇ 'ਚ ਦੇਖ ਕੇ ਦੱਸ ਦਿਓ ਜੀ।
नॉर्मली जो नॉर्मल कोई भी लड़की चाहती है कि वेल अंडरस्टैंडिंग हो, अ, अच्छा फैमिली बैकग्राउंड हो, और अ, अगर मैं कुछ अर्न कर रही हूँ और वो भी कुछ अर्न करे, जिससे कि इन फ्यूचर फैमिली अच्छी चले।
ਹੂੰ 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 ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ,
हाँ, मतलब अंडरस्टैंडिंग रहे, मेन अंडरस्टैंडिंग रहती है कि अंडरस्टैंडिंग अगर अच्छी है तो किसी भी सिचुएशन में कोई भी कपल बहुत ईजिली ओवरकम हो जाता है।
ਸਹੀ ਗੱਲ ਹੈ, ਸਹੀ ਗੱਲ ਹੈ।
तो
ਤੇ ਮੁੰਡਾ ਤੁਹਾਨੂੰ ਉਧਰਲਾ ਚਾਹੀਦਾ ਜਾਂ ਇੱਧਰਲਾ ਚਾਹੀਦਾ ਜੀ?
नहीं, कहीं का भी चलेगा बट अच्छा होना चाहिए। <laughs>
ਚਲੋ ਵਧੀਆ ਜੀ, ਚੰਗਾ ਲੱਗਿਆ। ਪਤਾ ਕੀ ਚੱਕਰ ਹੈ, ਬਹੁਤ ਸਾਰੇ ਹੁਣ ਜਿਹੜੇ ਕਮੈਂਟ ਆ ਮਿੱਠੇ ਮਿੱਠੇ ਪਿਆਰੇ ਪਿਆਰੇ ਆਉਣਗੇ ਜੀ, ਮੁੰਡੇ ਜਜ਼ਬਾਤੀ, ਉਹ ਦੇਖ ਕੇ ਮੈਂ ਮਰਨ ਵਾਲਾ ਹੋਇਆ ਪਿਆ, ਇੱਥੇ ਆ ਜਾ ਤੂੰ, ਇੱਥੇ ਬਹਿ ਕੇ ਸੁਣ ਲੈ, ਇਹ ਤਾਂ ਬਸ ਨਹੀਂ ਚੱਲਦਾ ਤੇ ਕੁਸ਼ਤੀ ਤੋੜ ਕੇ ਕਿਉਂ ਨਾ ਅੱਗੇ ਨਿਕਲਦਾ ਆ ਜੇ। ਠੀਕ ਹੈ ਜੀ, ਵਧੀਆ ਚੱਲ ਰਹੀ ਹੈ ਲਾਈਫ ਜੀ?
जी, बहुत बढ़िया।
ਠੀਕ ਹੈ ਜੀ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ ਜੀ?
मैं हूँ, मेरे मदर हैं, फादर हैं और एक डॉग पेट है।
ਕਿਆ ਬਾਤ ਹੈ ਜੀ, ਮਤਲਬ ਥੋੜਾ ਐਨੀਮਲ ਨਾਲ ਜ਼ਿਆਦਾ ਮੋਹ ਹੈ ਜੀ।
हाँ।
ਚੰਗੀ ਗੱਲ ਹੈ ਜੀ। ਪੁੰਨ ਪਾਪ ਤੇ ਬਲੀਵ ਕਰਦੇ ਹੋ ਜੀ? ਪੁੰਨ ਪਾਪ ਤੇ ਜੀ ਕਿੰਨੇ ਕੁ ਮੰਨੇ ਚਲੋ ਜ਼ਿਆਦਾਤਰ ਦੇਖਿਆ ਵੀ ਕਦੇ ਗਲਤੀ ਨਾਲ ਤੁਹਾਡੇ ਤੋਂ ਪਾਪ ਹੋ ਗਿਆ ਵੀ ਤੁਸੀਂ ਫੀਲ ਕੀਤਾ ਵੀ ਆਹ ਮੇਰੇ ਤੋਂ ਪਾਪ ਹੋ ਗਿਆ ਸੀ ਜੀ?
हाँ। हाँ, कभी गुस्से में हो जाता है कि अगर आप बहुत एंग्री हो तो कभी किसी को कुछ भी बोल देते हो, तो बाद में रियलाइज़ होता है कि नहीं, गलत बोल दिया।
ਹੂੰ ਸਹੀ ਗੱਲ ਹੈ ਜੀ।
तो
ਮਤਲਬ ਵਧੀਆ ਚੱਲ ਰਹੀ ਲਾਈਫ। ਇਹ ਇਹ ਵੀ ਸਾਰੇ ਇੱਥੇ ਪੜ੍ਹਾਉਂਦੇ ਆ ਜੀ?
हाँ, बहुत बढ़िया। हाँ जी, ये भी पढ़ाते हैं आप।
ਇਹਨਾਂ ਸਰ ਦੀ ਮਤਲਬ ਖਾਸ ਗੱਲਾਂ ਕੀ ਲੱਗਦੀਆਂ ਬੱਚੇ ਇਹਨਾਂ ਤੋਂ ਇਸ ਤਰੀਕੇ ਨਾਲ ਪੜ੍ਹ ਕੇ ਬੜਾ ਖੁਸ਼ ਹੁੰਦੇ ਆ ਜੀ?
नहीं सर, अच्छे हैं, कोऑपरेटिव हैं।
ਹੂੰ
सर समझाते बहुत अच्छी तरह से हैं और अच्छे हैं।
ਹੂੰ ਅੱਛਾ ਜੀ। ਮੈਡਮ ਦੀਆਂ ਖਾਸ ਗੱਲਾਂ ਕੀ ਲੱਗਦੀਆਂ ਨੇ ਤੈਨੂੰ ਵੀ ਇਸ ਗੱਲੋਂ ਸਾਨੂੰ ਮੈਡਮ ਬਾਹਲੀ ਵਧੀਆ ਲੱਗਦੀ ਹੈ ਜੀ?
बहुत अच्छे हैं, स्टडी में भी, समझाने में भी।
ਹੂੰ ਪੱਕੀ ਗੱਲ ਹੈ ਜੀ?
हाँ जी, नेचर वाइज बहुत अच्छे हैं और खुश ਮਿਜਾਜ ਰਹਿੰਦੇ हैं।
ਨੇਚਰ ਵਾਈਜ਼ ਬਹੁਤ ਅੱਛਾ, ਖੁਸ਼ ਮਿਜ਼ਾਜ ਰਹਿੰਦੇ ਜੀ, ਵਧੀਆ ਬੌਂਡਿੰਗ ਬਣਦੀ ਹੈ ਜੀ।
हाँ जी। हाँ जी।
ਸਰ ਦੀਆਂ ਖਾਸ ਗੱਲਾਂ ਕੀ ਲੱਗਦੀਆਂ ਨੇ ਜੀ?
सर भी बहुत अच्छे हैं।
ਸਰ ਵੀ ਪੜਾਉਂਦੇ ਆ ਜੀ ਤੁਹਾਨੂੰ, ਵਧੀਆ ਸਮਝ ਆ ਜਾਂਦਾ ਜੀ?
हाँ जी। हाँ जी।
ਸਰ ਤੁਹਾਡਾ ਵਿਆਹ ਹੋ ਗਿਆ ਜੀ?
ਨਹੀਂ ਨਹੀਂ, ਹਜੇ ਜੀ ਵਿਆਹ ਨਹੀਂ ਹੋਇਆ ਮੇਰਾ।
ਵਿਆਹ ਨਹੀਂ ਹੋਇਆ ਜੀ।
ਹਾਂਜੀ ਹਾਂਜੀ।
ਤੁਸੀਂ ਬਾਈ ਜੀ ਕਿੱਦਾਂ ਦੀ ਮੰਗ ਕਰਦੇ ਹੋ ਜੀ ਫਿਰ?
ਹਜੇ ਕੁਛ ਐਸਾ ਇੱਦਾਂ ਦੀ ਕੋਈ ਮੰਗ ਨਹੀਂ ਹੈਗੀ ਮੇਰੀ, ਉੱਧਰਲੇ ਪਾਸੇ ਸੋਚਿਆ ਨਹੀਂ, ਫਿਊਚਰ 'ਤੇ ਹੀ ਹੈਗੀ ਆਪਣੀ, ਅਤੇ ਇੱਦਾਂ ਦਾ ਕੁਛ ਸੋਚਿਆ ਨਹੀਂ ਕਿ ਆਪਾਂ ਇਸ ਪਾਸੇ ਜਾਣਾ ਵਾ, ਕੁੜੀ ਵੱਲ ਨੂੰ ਦੇਖਣਾ ਵਾਲਾ ਕਾਈਂਡ ਆਫ ਉੱਧਰਲੇ ਪਾਸੇ ਨਹੀਂ ਸੋਚਿਆ ਹਜੇ ਵਿਆਹ ਵਾਲਾ ਕੁਛ ਵੀ।
ਹੂੰ, ਬਹੁਤ ਵਧੀਆ ਗੱਲ ਹੈ ਬਾਈ। ਹਾਂ ਹਾਂ, ਸਹੀ ਗੱਲ ਹੈ, ਸਹੀ।
ਹਜੇ ਟਰੈਕ ਹੈਗਾ ਜਿਹੜਾ ਉਹ ਫਿਊਚਰ 'ਤੇ ਹੈਗਾ ਬੇਸਿਕਲੀ, ਅਤੇ ਕਰਨਾ ਤਾਂ ਆਪੇ ਹੀ ਕਰਨਾ ਸਭ ਕੁਛ।
ਕਿਆ ਬਾਤ ਹੈ, ਕਿਆ ਬਾਤ ਹੈ।
ਅਤੇ ਅੱਗੇ ਮੈਂ ਆਹੀ ਕਹੂੰਗਾ ਸਾਰੇ ਮੁੰਡਿਆਂ ਨੂੰ ਕਿ ਬੇਸਿਕਲੀ ਅਸੀਂ ਆਪਣੇ ਪੈਰਾਂ 'ਤੇ ਸਟੈਂਡ ਹੋਈਏ ਅਤੇ ਮਾਂ ਪਿਓ ਨੂੰ ਅੱਗੇ ਕਰੀਏ ਸਭ ਤੋਂ ਪਹਿਲਾਂ, ਠੀਕ ਹੈ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਠੀਕ ਹੈ ਜੀ।
ਹੂੰ ਹੂੰ ਹੂੰ
ਅਤੇ ਯੂਥ ਲਈ ਇਹ ਹੈਗਾ ਮੈਸੇਜ ਕਿ ਬੇਸਿਕਲੀ ਨਾ ਅਸੀਂ ਕੰਮ ਕਰਨ ਆਏ ਹਾਂ, ਕੰਮ ਕਰਨ ਦੇ ਨਾਲ ਨਾਲ ਮੌਜ ਮਸਤੀ ਜ਼ਿਆਦਾ ਹੋ ਜਾਂਦੀ ਹੈ, ਕੰਮ ਘੱਟ ਹੁੰਦਾ ਅਤੇ ਜਿਹੜਾ ਆਹ ਸਮਾਂ ਉਹ ਲੰਘ ਜਾਂਦਾ, ਠੀਕ ਹੈ ਜੀ।
ਹੂੰ
ਜਦੋਂ ਉਹ ਸਮਾਂ ਆਉਂਦਾ ਕੰਮ ਕਰਨ ਦਾ ਤਾਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਬੇਸਿਕਲੀ। ਤਾਂ ਮੈਂ ਕਹੂੰਗਾ ਕਿ ਐਸ ਪ੍ਰੈਜ਼ੈਂਟ ਅਸੀਂ ਜਿੱਥੇ ਖਲੋਤੇ ਹਾਂ ਇਸ 'ਤੇ ਫੋਕਸ ਕਰੀਏ, ਠੀਕ ਹੈ ਜੀ, ਅਤੇ ਚੰਗੇ ਰਾਹ ਨੂੰ ਪਈਏ, ਠੀਕ ਹੈ ਜੀ, ਕਿ ਅੱਗੇ ਜਾਈਏ ਤਾਂ ਚਾਰ ਬੰਦਿਆਂ ਨੂੰ ਪਤਾ ਲੱਗੇ ਕਿ ਨਹੀਂ ਇਸ ਲੈਵਲ ਤੋਂ ਚੱਲੇ ਸੀਗੇ, ਇਸ ਲੈਵਲ ਤੱਕ ਆਏ ਹਾਂ।
ਹੂੰ, ਕਿਆ ਬਾਤ ਹੈ। ਹੂੰ ਹੂੰ,
ਕਿਉਂਕਿ ਮੈਂ ਬੇਸਿਕਲੀ ਬੜੇ ਡਾਊਨ ਟੂ ਲੈਵਲ ਤੋਂ ਉੱਠਿਆ, ਤਾਂ ਮੈਨੂੰ ਉਸ ਚੀਜ਼ ਨੂੰ ਪਤਾ ਹੈਗਾ।
ਨਹੀਂ ਨਹੀਂ ਬਾਈ, ਬਹੁਤ ਚੰਗਾ, ਕਿਆ ਬਾਤ। ਸੋ ਤਾੜੀ ਲਾਓ ਵੀ ਭਰਾ ਦੀ ਸੋਚ ਨੂੰ। ਤੇ ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਸਮਾਂ ਇਹ ਇਹ ਗੱਲਾਂ ਬੋਲਦੀਆਂ ਨੇ, ਇਹ ਇਹ ਰਿਜ਼ਲਟ ਬੋਲਦੇ ਆ, ਪਤਾ ਵੀ ਯਾਰ ਕਿਸ ਦੇ ਧੀ ਪੁੱਤ ਨੇ ਕਮਾਈ ਕੀਤੀ ਜਾਂ ਕਿਸ ਦਾ ਧੀ ਪੁੱਤ ਕਮਾਈ ਕਰ ਰਿਹਾ, ਤਾਂ ਮਾਣ ਵੀ ਉੱਥੇ ਹੀ ਮਹਿਸੂਸ ਹੁੰਦਾ ਜਦੋਂ ਕਿ ਮੰਨ ਚਲੋ ਆਪਾਂ ਆਪਾਂ ਆਪਣੇ ਫਿਊਚਰ ਵੱਲ ਜ਼ਿਆਦਾ ਫੋਕਸ ਕਰਦੇ ਹਾਂ। ਮੈਂ ਵੀ ਹਮੇਸ਼ਾ ਬੱਚੇ ਨੂੰ ਇਹ ਕਹਿਣਾ ਹੁੰਦਾ ਵੀ ਠੀਕ ਹੈ, ਇੱਕ ਚੀਜ਼ ਹੱਦ ਤੱਕ ਜੀ ਜਾਇਜ਼ ਹੈ, ਪਰ ਇਹ ਨਾ ਹੋਵੇ ਮੰਨ ਵੀ ਤੁਸੀਂ ਆਪਣਾ ਫਿਊਚਰ ਵਾਲਾ ਟਰੈਕ ਹੀ ਭੁੱਲ ਜਾਓ।
ਰਾਈਟ,
ਠੀਕ ਹੈ ਜੀ। ਸੋ ਚੰਗਾ ਲੱਗਿਆ ਵੀ ਬਹੁਤ ਸੋਹਣੀ ਤੁਹਾਡੀ ਸੋਚ ਹੈ, ਪਰਮਾਤਮਾ ਤੁਹਾਡੀ ਸੋਚ ਨੂੰ ਹੋਰ ਵੀ ਮੰਨ ਕੇ ਚਲੋ ਫਲ ਲਾਵੇ। ਠੀਕ ਹੈ ਜੀ, ਤੇ ਬਹੁਤ ਬਹੁਤ ਸ਼ੁਕਰੀਆ, thank you.
thank you so much.
ਤੇ ਤੁਹਾਡੀ ਮੈਂ ਛੇਤੀ ਛੇਤੀ ਪਰਮਾਤਮਾ ਮੰਗ ਪੂਰੀ ਕਰੇ ਜੀ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਕਿਆ ਬਾਤ ਹੈ ਮਿੱਤਰੋ, ਬਹੁਤ ਸੋਹਣੀ ਜਿਹੜੀ ਰੌਣਕਾਂ ਨੇ ਉਹ ਕਿੱਥੇ ਲੱਗੀਆਂ ਜੀ? ਓਰੇਨ ਦੇ ਵਿੱਚ ਰੌਣਕਾਂ ਲੱਗੀਆਂ ਨੇ। ਤੇ ਮੈਂ ਹਮੇਸ਼ਾ ਕਹਿਣਾ ਹੁੰਦਾ, ਅੱਜ ਫੇਰ ਕਹਿ ਰਿਹਾ ਵੀ ਜੇ ਤੁਹਾਡਾ ਕੋਈ ਇਨਕੁਆਇਰੀ ਹੈ, ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਵੀ ਬਈ ਅਸੀਂ ਯਾਰ ਬਿਊਟੀ ਵਾਲਾ ਕੰਮ ਸਿੱਖਣਾ ਸੀਗਾ, ਅਸੀਂ ਮੁੰਡੇ ਅਸੀਂ ਸਿੱਖ ਸਕਦੇ ਹਾਂ, ਜਾਂ ਅਸੀਂ ਮੰਨੇ ਚਲੋ ਜਿਵੇਂ ਇਸ ਬੱਚੇ ਵਾਂਗੂ, ਬੱਚਾ ਕਿੱਧਰ ਗਿਆ? ਉਹ ਬੱਚਾ ਉੱਠ ਕੇ ਚੱਲ ਗਿਆ, ਤੇ ਜੇ ਉਸ ਬੱਚੇ ਬੱਚਾ ਉੱਠ ਕੇ ਅੱਗੇ ਬਹਿ ਗਿਆ, ਤੇ ਜੇ ਉਸ ਬੱਚੇ ਵਾਂਗੂ ਇਹ ਵੀ ਯਾਰ ਅਸੀਂ ਅਜੇ ਨੌਵੀਂ ਦਸਵੀਂ ਚ ਪੜ੍ਹਦੇ ਹਾਂ, ਵੀ ਕੀ ਸਾਡਾ ਇਹ ਸਕਿੱਲ ਨੂੰ ਸਿੱਖ ਕੇ ਸਾਡਾ ਫਿਊਚਰ ਬਣ ਸਕਦਾ? ਸੋ ਤੁਹਾਡਾ ਵਿਜ਼ਨ ਹੋਣਾ ਚਾਹੀਦਾ ਫਿਊਚਰ ਇਸ ਸਕਿੱਲ ਦੇ ਵਿੱਚ ਬਹੁਤ ਚੰਗੇ ਲੈਵਲ ਦੇ, ਕਿਉਂਕਿ ਇਹ ਸਦਾਬਹਾਰ ਸਕਿੱਲ ਹੈ। ਠੀਕ ਹੈ ਜੀ। ਸੋ ਚਾਹੇ ਤੁਸੀਂ ਭਾਈ ਮੁੰਡੇ ਹੋ, ਚਾਹੇ ਕੁੜੀ ਹੋ, ਚਾਹੇ ਤੁਸੀਂ ਮੰਨ ਲਓ ਵੀ ਛੋਟੇ ਛੋਟੇ ਪਿੰਡਾਂ ਚੋਂ ਆਉਣਾ ਚਾਹੁੰਦੇ ਹੋ, ਜਿਵੇਂ ਸਾਡੇ ਕੋਲ ਐਗਜ਼ਾਮਪਲ ਹੈ ਸਾਡੀ ਉਹ ਕੁੜੀ, ਠੀਕ ਹੈ, ਵੀ ਜਿਹੜੀ ਮੰਨ ਲਓ ਸੰਗਰੂਰ ਤੋਂ ਚੰਡੀਗੜ੍ਹ ਆ ਰਹੀ ਹੈ ਓਰੇਨ ਦੇ ਵਿੱਚ ਸਕਿੱਲ ਸਿੱਖਣ ਦੇ ਲਈ। ਅਸੀਂ ਐ ਨਹੀਂ ਵੀ ਸਾਡੇ ਏਰੀਏ 'ਚ ਸਕਿੱਲ ਦੀ ਕਮੀ ਹੈ, ਬਟ ਉਹੀ ਗੱਲ ਵੀ ਇੱਕ ਬ੍ਰਾਂਡ ਬ੍ਰਾਂਡ ਹੀ ਹੁੰਦਾ। ਸੋ ਓਰੇਨ ਉਹ ਬ੍ਰਾਂਡ ਹੈ ਜਿਹਨੇ ਇਸ ਇੰਡਸਟਰੀ ਵਿੱਚ ਚੰਗੇ ਲੈਵਲ ਦੇ ਨਾਮ ਖੱਟੇ ਆ, ਤੇ ਉਸ ਨਾਮ ਦਾ ਆਪਾਂ ਫਾਇਦਾ ਜ਼ਰੂਰ ਉਠਾਈਏ। ਸੋ ਜਿਹੜੇ ਬੱਚਿਆਂ ਨੇ ਵੀ ਮੰਨ ਕੇ ਚਲੋ ਸਕਿੱਲ ਰਿਗਾਰਡਿੰਗ ਕੋਈ ਚੀਜ਼ ਸਿੱਖਣੀ ਹੈ, ਤਾਂ ਮੈਂ ਸਕਰੀਨ ਤੇ ਨੰਬਰ ਵੀ ਦੇ ਰਿਹਾ ਜੀ, ਤੇ ਇਹਦਾ ਇੰਸਟਾਗ੍ਰਾਮ ਪੇਜ ਮੈਂਸ਼ਨ ਹੈ, ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਹੋ। ਕੋਈ ਵੀ ਸਵਾਲ ਹੈ ਬੇਝਿਜਕ ਹੋ ਕੇ ਪੁੱਛੋ, ਪਰਿਵਾਰਕ ਜਾਂ ਮਾਹੌਲ ਹੈ, ਹਾਸਾ ਖੇੜਾ ਕਰਦੇ ਨਾਲ ਨਾਲ ਤੁਹਾਨੂੰ ਸਕਿੱਲ ਸਿਖਾਉਂਦੇ ਆ। ਸੋ ਸਮੇਂ ਦੇ ਨਾਲ ਨਾਲ ਆਪਣੇ ਆਪਣੇ ਕੰਮਾਂ ਤੇ ਲੱਗੋ।
ਨਾਲ ਨਾਲ ਸਕਿੱਲ ਸਿੱਖੋ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਵੀ ਹੁਣ ਦੇ ਸਮੇਂ ਇਹ ਉਹ ਸਮਾਂ ਆ ਗਿਆ ਵੀ ਜਿੱਥੇ ਮਤਲਬ ਵੀ ਕਈ ਵਾਰ ਕੀ ਹੈ, ਕੀਤੀਆਂ ਹੋਈਆਂ ਡਿਗਰੀਆਂ ਜਾਂ ਮੰਨ ਲਓ ਟੈਸਟ ਨਹੀਂ ਕੰਮ ਆਉਂਦੇ, ਉੱਥੇ ਕੀ ਸਿੱਖੀ ਹੋਈ ਸਕਿੱਲ ਕੰਮ ਆਏ ਨੇ, ਕਿਉਂਕਿ ਸਕਿੱਲ ਬੰਦੇ ਨੂੰ ਕਦੇ ਵੀ ਭੁੱਖਾ ਨਹੀਂ ਮਰਨ ਦਿੰਦੀ। ਸੋ ਮੈਂ ਸਕਰੀਨ ਤੇ ਨੰਬਰ ਤੇ ਇਹਨਾਂ ਦਾ ਇੰਸਟਾਗ੍ਰਾਮ ਪੇਜ ਦੇਤਾ, ਤੁਹਾਡੀ ਕੋਈ ਵੀ ਇਨਕੁਆਇਰੀ ਹੈ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਚੰਗਾ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੇ ਜੇ ਚੰਗਾ ਲੱਗਿਆ ਤਾਂ ਸਾਡੇ ਇਸ ਪੇਜ ਨੂੰ ਕਰ ਲਿਓ ਫੋਲੋ, ਮੈਂ ਸਾਡਾ ਪੇਜ ਵੀ ਨਾਲ ਮੈਂਸ਼ਨ ਕਰ ਰਿਹਾ, ਤੇ ਚੈਨਲ ਤੇ ਤੁਹਾਡੀ ਵੀਡੀਓ ਆਊਗੀ ਜਿਹਦਾ ਨਾਮ ਹੈ ਜੀ ਸੋ Student Mehkma ਦੇ ਸ਼ੋਅ ਨੂੰ ਕਰੋ ਭਾਈ ਪ੍ਰਵਾਨ, ਤੇ ਜ਼ਰੂਰ ਨਵੇਂ ਨਵੇਂ ਸ਼ੋਅ ਲੈ ਕੇ ਆਉਂਦੇ ਰਹਾਂਗੇ। ਇਸ ਵਾਰ ਲੇਟ ਹੋਏ ਉਹਦੇ ਲਈ ਮਾਫੀ ਚਾਹੁੰਦੇ ਹਾਂ, ਤੇ ਥੋੜੀ ਦੁਬਾਰਾ ਕੰਟੀਨਿਊਟੀ ਬਣਾਵਾਂਗੇ ਤੇ ਦੁਬਾਰਾ ਇਸ ਮੈਦਾਨ 'ਚ ਆਵਾਂਗੇ। ਬਹੁਤ ਬਹੁਤ ਸ਼ੁਕਰੀਆ, thank you so much, thank you.